ਜੀ, ਤੁਸੀਂ ਦੇਖ ਰਹੇ ਹੋ D T V CHANDIGARH। ਇਸ ਸਮੇਂ ਪੰਜਾਬ ਦੇ ਵਿੱਚ ਜਿਹੜਾ ਧਰਨਿਆਂ ਦਾ ਮਾਹੌਲ ਚੱਲ ਰਿਹਾ ਹੈ, ਪੂਰਾ ਪੰਜਾਬ ਬਲਾਕ ਕੀਤਾ ਹੋਇਆ ਕਿਸਾਨਾਂ ਨੇ, ਮਜ਼ਦੂਰਾਂ ਨੇ, ਤੇ ਵੱਡੀ ਗਿਣਤੀ ਦੇ ਵਿੱਚ ਸੜਕਾਂ ਦੇ ਉੱਤੇ ਕਿਸਾਨ ਉਤਰੇ ਹੋਏ ਨੇ, ਲੋਕ ਉਤਰੇ ਹੋਏ ਨੇ। ਕਾਰਨ ਉਹਦਾ ਇਹ ਹੈ ਕਿ ਵੀ ਜਿਹੜੀ ਵਾਅਦੇ ਕਰਕੇ ਵਾਪਸੀ, ਕਾਨੂੰਨਾਂ ਦੀ ਵਾਪਸੀ ਦੇ ਵਾਅਦੇ ਕਰਕੇ ਮੋਦੀ ਸਰਕਾਰ ਮੁੱਕ ਮੁੱਕਰ ਚੁੱਕੀ ਹੈ, ਤੇ ਡੱਲੇਵਾਲ ਸਾਹਿਬ ਤਕਰੀਬਨ ਇੱਕ ਮਹੀਨੇ ਤੋਂ ਭੁੱਖ ਹੜਤਾਲ ਤੇ ਬੈਠੇ ਨੇ। ਤੋਂ ਵੱਖ-ਵੱਖ ਏਰੀਏ ਦੇ ਵਿੱਚ ਪੰਜਾਬ ਦੇ ਧਰਨੇ ਲੱਗੇ ਹੋਏ ਨੇ। ਇਸੇ ਸਾਰੇ ਦੀ ਜਿਹੜੀ ਤਸਵੀਰਾਂ ਨੇ ਉਹ ਅਸੀਂ ਤੁਹਾਡੇ ਨਾਲ ਸਾਂਝੀਆਂ ਕਰਾਂਗੇ ਤੇ ਤੁਸੀਂ ਸਾਡੇ ਨਾਲ ਬਣੇ ਰਹੋ। ਕੈਮਰਾਮੈਨ ਲੱਕੀ ਕੁਰਾਲੀ ਦੇ ਨਾਲ ਮੈਂ ਕੁਲਦੀਪ ਦਲੇਰ। ਜਾਮ ਕਰਿਆ ਹੋਇਆ ਜੀ।
ਅੱਜ ਜੋ ਆਪਣੀ ਡੱਲੇਵਾਲ ਸਾਹਿਬ ਵਾਲਾ ਭੁੱਖ ਹੜਤਾਲ ਤੇ ਬੈਠੇ ਆ, ਉਹਨੇ ਕਿਸਾਨ ਜਥੇਬੰਦੀ ਦੀ ਕਾਲ ਤੀ ਸਾਰਾ ਭਾਰਤ ਪੰਜਾਬ ਬੰਦ ਕਰਨਾ, ਉਹਨਾਂ ਕਰਕੇ ਅਸੀਂ ਟੋਲ ਪਲਾਜ਼ਾ ਬੜੌਦੀ, ਸਾਰਾ ਰੋਪੜ ਤੱਕ ਸਾਰਾ ਪੰਜਾਬ ਹੀ ਬੰਦ ਹੈ।
ਹਾਂਜੀ ਹਾਂਜੀ ਜੀ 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 ਜੀ
ਬਹੁਤ ਪੰਜਾਬ ਦਾ ਧੰਨਵਾਦ ਹੈ, ਕੱਲਾ ਕੱਲਾ ਬੱਚਾ ਸਾਡੇ ਟੋਲ ਪਰ ਯੂਥ ਸਾਰਾ ਸਿਆਣੇ ਤੇ ਲੈ ਕੇ ਸਾਰਾ ਇਲਾਕਾ ਪਹੁੰਚਿਆ ਵਾ ਜੀ ਟੋਲ ਤੇ।
ਜੀ ਜੀ ਮਸਲਾ ਕੀ ਹੈ ਜੀ, ਕਿਉਂ ਭੁੱਖ ਹੜਤਾਲ ਤੇ ਬੈਠੇ ਹੈ?
ਮਸਲਾ ਤਾਂ ਜੋ ਉਹ ਆਪਣਾ ਮੋਦੀ ਨੇ ਜੋ ਗੁਰਪੁਰਬ ਤੇ ਉਹਨੇ ਵਾਅਦਾ ਕਰਿਆ ਤਾ ਵੀ ਅਸੀਂ ਕਾਨੂੰਨ ਉਹ ਮਤਲਬ ਅਸੀਂ ਉਹ ਕਰੂੰਗੇ, ਰੱਦ ਕਰੂੰਗੇ, ਨਾ ਕਾਨੂੰਨ ਰੱਦ ਕਰੇ ਆ, ਸਾਰੀਆਂ ਸਟੇਟਾਂ ਨੂੰ ਦੁਬਾਰਾ ਭੇਜ ਦਿੱਤਾ ਉਹਨਾਂ ਦੁਬਾਰਾ ਫਿਰ ਵੀ ਲਾਗੂ ਕਰੋ ਉਹਨਾਂ ਨੂੰ।
ਮੰਨ ਲਓ ਕਿਸਾਨਾਂ ਨੂੰ ਰੇਟ ਮਿਲਦੇ ਨੇ ਪੱਚੀ ਛੱਬੀ ਸੌ ਰੁਪਏ ਜੋ ਵੀ ਕਣਕ ਵਿਕਦੀ ਹੈ, ਉਹ ਕਿਸ ਰੇਟ ਤੇ ਮਿਲਦੀ ਹੈ, ਕਿਵੇਂ ਉਹ ਪੈਰਾਮੀਟਰ ਕੀ ਹੈ ਰੇਟ ਡਿਸਾਈਡ ਕਰਨ ਦਾ?
ਨਹੀਂ, ਬਾਰਾਂ ਨਹੀਂ ਖਾਂਦੀ ਜ਼ਿਮੀਂਦਾਰ ਨੂੰ। ਕਣਕ ਦਾ ਰੇਟ ਉਹੀ ਹੈ, ਡਾਏ ਡਾਏ ਦਾ ਥੈਲਾ ਕਿੱਥੇ, ਯੂਰੀਆ ਕਿਆ ਰੇਟ ਹੈ,
ਐਮਰਜੈਂਸੀ ਕੱਢ ਦਿਓ ਗੱਡੀ।
ਬਾਰਾਂ ਨਹੀਂ ਖਾਂਦੀ ਨਾ। ਹੁਣ ਜੇ ਮੋਦੀ ਨੇ ਕਾਨੂੰਨ ਬਣਾਤੇ ਤਾਂ ਜਮੇ ਇਹ ਅੰਬਾਨੀ ਅਡਾਨੀ ਕੋਲ ਚਲੇ ਜਾਣੀ, ਉਹਨੇ ਇਕੱਠੀ ਕਰਕੇ ਅਨਾਜ ਆਪਾਂ ਤਿੰਨ ਤਿੰਨ ਸੌ ਰੁਪਏ ਚਾਰ ਸੌ ਰੁਪਏ ਆਟਾ ਕਿਲੋ ਮਿਲੇ ਕਰੂਗਾ। ਇਹ ਸਾਰਿਆਂ ਵਾਸਤੇ ਹੀ ਹੈ, ਇਕੱਲੇ ਜ਼ਿਮੀਂਦਾਰਾਂ ਵਾਸਤੇ ਨਹੀਂ ਹੈ। ਸਾਰੇ
ਨਹੀਂ, ਕੁਛ ਕੁ ਵੀਡੀਓ ਆਪਾਂ ਨੂੰ ਦੇਖਣ ਨੂੰ ਹੀ ਮਿਲੀਆਂ ਸੀਗੀਆਂ ਕਿ ਜਿਹੜੇ ਕਿਸਾਨ ਨੇ ਪੰਜਾਬ ਦੇ ਉਹ ਅਡਾਨੀ ਦੇ ਜਿਹੜਾ ਫਾਰਮ ਬਣਾਇਆ ਉੱਥੇ ਲੈ ਕੇ ਜਾ ਰਹੇ, ਔਰ ਤੁਸੀਂ ਰੋਕੇ ਨਹੀਂ ਫਿਰ ਉਹ?
ਉਹ ਵਿੱਚ ਨਾ ਸਰ ਏਜੰਸੀਆਂ ਦੇ ਬੰਦੇ ਹੁੰਦੇ ਆ, ਉਹ ਟਰੈਲੀਆਂ ਲੈ ਕੇ। ਜ਼ਿਮੀਂਦਾਰ ਚਲੋ ਹੋਊਗਾ ਕੋਈ, ਅਸੀਂ ਚਲੋ ਸਾਰਿਆਂ ਨੂੰ ਹੀ ਮਤਲਬ ਹੈਗੇ ਵਿੱਚ, ਕੋਈ ਗੱਲ ਨਹੀਂ, ਉਹ ਸਮਝੂਗੇ। ਉਹ ਕਿਹੜੇ ਯੂਪੀ ਵਾਲੇ ਨਾ ਜ਼ਿਮੀਂਦਾਰ, ਉਹਨਾਂ ਨੂੰ ਮਿਲਦੀ ਨਾ।
ਜੀ ਜੀ
ਪੰਜਾਬ ਮਾ ਤਾਂ ਹੈਗੀ ਹੈ, ਹਰਿਆਣੇ ਮਾ ਹੈਗੀ, ਯੂਪੀ ਵਿੱਚ ਨਹੀਂ ਹੈਗੀ। ਯੂਪੀ ਵਾਲੇ ਟਰੈਲੇ ਲੈ ਕੇ ਆ ਜਾਂਦੀਆਂ ਟਰੈਲੀਆਂ।
ਅੱਛਾ, ਜੇ ਮੰਨ ਲਓ ਇਸ ਇਸ ਚੀਜ਼ ਦਾ ਹੱਲ ਹੈ, ਦੇਖੋ ਪਿਛਲੇ ਦੋ ਢਾਈ ਸਾਲ ਤੋਂ ਬੈਠੇ ਨੇ ਕਿਸਾਨ ਦਿੱਲੀ ਦੇ ਬਾਰਡਰਾਂ ਤੇ ਬੈਠੇ ਆ, ਡੰਡੇ ਵੀ ਖਾ ਰਹੇ ਆ, ਪਾਣੀ ਦੀ ਬੁਛਾਰਾਂ ਵੀ ਹੋ ਰਹੀਆਂ ਨੇ, ਤੇ ਹੁਣ ਤੱਕ ਗੱਲ ਸੁਣੀ ਨਹੀਂ ਜਾ ਰਹੀ। ਤੁਹਾਨੂੰ ਕੀ ਲੱਗਦਾ ਵੀ ਜੇ ਮੋਦੀ ਨੂੰ ਜਾਂ ਕਹਿ ਲਓ ਸਰਕਾਰਾਂ ਨੂੰ ਜਗਾਉਣਾ ਹੈ ਤਾਂ ਉਹਦਾ ਅਗਲਾ ਜਿਹੜਾ ਪਲਾਨ ਹੈ, ਅਗਲੀ ਜਿਹੜੀ ਸੱਟ ਹੈ ਉਹ ਕਿੱਥੇ ਮਾਰਨੀ ਚਾਹੀਦੀ ਹੈ?
ਇਹ ਸਰਕਾਰ ਅੰਨੀ ਬੋਲੀ ਸਰਕਾਰ ਹੈ। ਪਹਿਲਾਂ ਦੇਖੋ ਚੌਦਾਂ ਪੰਦਰਾਂ ਮਹੀਨੇ ਬੈਠੇ ਰਹੇ ਅਸੀਂ ਦਿੱਲੀ ਜਾ ਕੇ, ਉਹਨੇ ਝੂਠਾ ਵਾਅਦਾ ਕਰਕੇ ਕਿਸਾਨ ਠਾਲ ਤੇ ਇਹ ਅਸੀਂ ਹੁਣ ਇਹ ਅਸੀਂ ਵੀ ਅਪੀਲ ਕਰਦੇ ਜਥੇਬੰਦੀਆਂ ਨੂੰ ਵੀ ਇਹਨੇ ਕਿੰਨੇ ਵੀ ਲੀਡਰ ਹੈਗੇ ਆ, ਐਮ ਐਲ ਏ ਆ, ਐਮ ਪੀ ਆ, ਇਹਨੇ ਕੋਠੀਆਂ ਦਾ ਘਿਰਾਓ ਕਰੋ ਸਾਰੀਆਂ ਦਾ।
ਹੂੰ
ਕੋਠੀਆਂ ਦੇ ਮੂਹਰੇ ਸਾਰਾ ਪੰਜਾਬ ਹਰਿਆਣਾ ਨਿਕਲ ਗਏ ਨੇ, ਕੋਠੀਆਂ ਦਾ ਘਿਰਾਓ ਕਰੋ ਐਮਪੀਆਂ ਦਾ ਵੀ। ਕਾਨੂੰਨ ਤਾਂ ਉਹਨਾਂ ਨੇ ਬਣਾਉਣੇ ਨਾ, ਸੈਸ਼ਨ ਵਿੱਚ ਮੁੱਦਾ ਚੱਕੂਗੇ ਉਹ, ਇਹ ਉੱਥੇ ਕੋਠੀਆਂ 'ਤੇ ਡੇਰੇ ਲਾਉਂਗੇ ਅਸੀਂ।
ਜੀ ਜੀ ਅੱਛਾ, ਇਸ ਸਮੇਂ ਤਕਰੀਬਨ ਬੱਤੀ ਜਥੇਬੰਦੀਆਂ ਪੰਜਾਬ ਦੇ ਵਿੱਚ ਯੂਨੀਅਨਾਂ ਨੇ, ਉਹ ਕਿਉਂ ਨਹੀਂ ਸਾਥ ਦੇ ਰਹੀ ਡੱਲੇਵਾਲ ਦਾ?
ਦੇਖੋ ਮੈਂ ਇਕੱਠੀਆਂ ਹੋਣੀਆਂ ਚਾਹੀਦੀਆਂ। ਰਾਜੇਵਾਲ ਰਾਜੇਵਾਲ ਦਾ ਬੇੜਾ ਬੈਠਿਆ ਪਹਿਲਾਂ, ਮੁੱਖ ਮੰਤਰੀ ਦਾ ਦ- ਲਾਲਚ ਤਾਂ ਉਹਨੂੰ, ਮੈਂ ਮੁੱਖ ਮੰਤਰੀ ਬਣ ਗਿਆ।
ਅੱਛਾ ਜੀ, ਅੱਛਾ ਜੀ।
ਮੁੱਖ ਮ- ਸਾਰਾ ਬੇੜਾ ਰਾਜਲ ਦਾ ਬੈਠਾ। ਉਹ ਜਦੀ ਉੱਥੇ ਮਹੀਨਾ ਹੋਰ ਲਾਇਆ ਹੁੰਦੇ ਕਿਤੇ, ਚੌਦਾਂ ਮਹੀਨੇ ਆਪਾਂ ਨੇ ਕੱਟ ਲਏ ਤੇ ਠੰਡ ਵੀ ਕੱਟੇ, ਮੀਂਹ ਵੀ ਕੱਟੇ, ਗਰਮੀਆਂ ਵੀ ਕੱਟੀਆਂ ਉੱਥੇ।
ਹਾਂਜੀ। ਜੀ।
ਇੱਕ ਮਹੀਨਾ ਹੋਰ ਬਹਿ ਜਾਂਦੇ, ਕਾਨੂੰਨ ਬਣਾ ਕੇ ਆਪਾਂ ਉੱਥੇ ਉੱਠਦੇ ਚੰਗਾ ਦਾ।
ਆਰਾ ਕਹੇ ਸ਼ਿਕਾਇਤ ਡਕੈਤ ਵੀ ਨਹੀਂ।
ਨਹੀਂ ਆ ਜਾਣਾ ਜੀ, ਹੁਣ ਹੋ ਰਹੀ ਆ ਉਹਨਾਂ ਦੀ ਸੈਟਿੰਗ, ਸਾਰਿਆਂ ਨੇ ਆ ਜਾਣਾ ਜੀ।
ਅੱਛਾ, ਇੱਕ ਹੋਰ ਗੱਲ ਹੈ ਜੀ ਕਿ ਜਿਹੜਾ ਐਮਐਸਪੀ ਦਾ ਮੁੱਦਾ ਹੈ, ਇਹ ਇਕੱਲੇ ਭਾਰਤ ਦਾ ਮੁੱਦਾ ਨਹੀਂ ਹੈਗਾ, ਪੂਰੇ ਵਰਲਡ ਦਾ ਮੁੱਦਾ। ਹਰ ਇੱਕ ਦੇਸ਼ ਦੇ ਵਿੱਚ ਐਮਐਸਪੀ ਨੂੰ ਲੈ ਕੇ ਕਿਸਾਨ ਧਰਨੇ ਤੇ ਬੈਠੇ ਨੇ, ਚਾਹੇ ਆਸਟ੍ਰੇਲੀਆ, ਕੈਨੇਡਾ, ਨਿਊਜ਼ੀਲੈਂਡ। ਤੇ ਇਹ ਅਸਲ ਵਿੱਚ ਜਿਹੜਾ ਦੇ ਵਿੱਚ ਇਕੱਲਾ ਧਰਨਾ ਲਾ ਕੇ ਕੰਮ ਚੱਲ ਜਾਊਗਾ?
ਨਹੀਂ, ਸਾਰੇ ਹੀ ਲਾਉਣਾ ਪਊਗਾ ਆਪਾਂ ਇਸ- ਮਤਲਬ ਬਾਹਰਲੀਆਂ ਕੰਟਰੀਆਂ ਵੀ ਹੈ ਨਹੀਂ ਇਹ, ਸਾਰੇ ਹੀ ਲਾਉਣਾ ਪਊਗਾ।
ਜੀ ਜੀ
ਹੁਣ ਹੁਣ ਯੂਪੀ ਵੀ ਤਾਂ ਵਿਕਦਾ ਨਹੀਂ, ਯੂਪੀ ਵੀ ਸਾਰੇ ਪੰਜ ਛੇ ਸੌ ਨੂੰ ਲੈਂਦੇ ਜੀਰੀ।
ਜੀ ਜੀ
ਹੁਣ ਯੂਪੀ ਵਾਲੇ ਹੁਣ ਗੈਰ ਨੂੰ ਨਿਕਲਣਾ ਚਾਹੀਦਾ ਨਾ, ਯੂਪੀ ਵੀ ਨਿਕਲਿਆ, ਸਾਰੇ ਭਾਰਤ ਵਿੱਚ ਬਣਿਆ ਆਪਣਾ, ਤਾਂ ਮਸਲਾ ਜ਼ਿਮੀਂਦਾਰ ਰਹੂਗਾ।
ਅੱਛਾ, ਇੱਕ ਆਮ ਪਬਲਿਕ ਦਾ ਗੱਲਬਾਤ ਹੈ ਵੀ ਪਰੇਸ਼ਾਨ ਆਮ ਆਮ ਪਬਲਿਕ ਹੁੰਦੀ ਹੈ, ਜੇ ਬੰਦ ਕਰਿਆ ਪੰਜਾਬ ਦੇ ਵਿੱਚ ਤਾਂ ਪਬਲਿਕ ਪਰੇਸ਼ਾਨ ਹੁੰਦੀ ਹੈ, ਲੀਡਰ ਤਾਂ ਕੋਈ ਨਹੀਂ ਪਰੇਸ਼ਾਨ ਹੋ ਰਿਹਾ, ਤੇ ਇਹਦਾ ਵੀ ਰੋਸ ਹੈ ਪਬਲਿਕ ਦੇ ਵਿੱਚ, ਉਹਨਾਂ ਨੂੰ ਕੀ ਕਹਿਣਾ ਚਾਹੋਗੇ?
ਉਹੀ ਮੈਂ ਕਹਿ ਰਿਹਾ ਵੀ ਆਪਾਂ ਐਮ ਪੀ ਆਰ ਐਮ ਐਲ ਏ ਦੇ ਕੋਠੇ ਦੇ ਮੂਹਰੇ ਧਰਨਾ ਲੱਗ- ਲਾਓ ਇਕੱਠੇ ਹੋ ਕੇ। ਆਪਾਂ ਹੁਣ ਆਮ ਜਨਤਾ ਨੂੰ ਤੰਗ ਵੀ, ਚਲੋ ਕਾਲ ਦਿੱਤੀ ਆਪਾਂ ਤਾਂ ਚਲੋ ਕਰਨਾ ਹੀ ਆ, ਪਰ ਇਹਨੂੰ ਅਸੀਂ ਵੀ ਕਹਿੰਦੇ ਵੀ ਇਹਨੇ ਕੋਠੇ ਦਾ ਘਿਰਾਓ ਕਰੋ ਉੱਥੇ ਦੇ, ਇਹਨਾਂ ਦੀ ਕੰਡੀ ਨੱਪੋ, ਨਿਕਲਣਾ ਦੇਣਾ ਘਰ ਤੇ ਬਾਹਰ।
ਸੋ ਬੈਨੀਪਾਲ ਸਾਹਿਬ, ਸਰਕਾਰਾਂ ਸਮੇਂ-ਸਮੇਂ ਸਿਰ ਵਾਅਦੇ ਕਰਦੀਆਂ ਤੇ ਵਾਅਦਾ ਕਰਕੇ ਫੇਰ ਮੁੱਕਰ ਜਾਂਦੀਆਂ, ਉਹਨਾਂ ਬਾਰੇ ਕੀ ਕਹਿਣਾ ਚਾਹੋਗੇ?
ਸਰਕਾਰ ਹੁਣ ਮੋਦੀ ਵਰਗਾ ਝੂਠਾ ਤਾਂ ਹੈ ਹੀ ਨਹੀਂ, ਹੁਣ ਬੰਦਾ ਕੋਈ ਨਿਕਲੇ ਹੀ ਨਹੀਂ। ਕਿਹੜਾ ਗੁਰਪੁਰਬ ਤੇ ਹਾਂ ਕਰਕੇ ਝੂਠਾ ਬੋਲਿਆ, ਉਹ ਪ੍ਰਮਾਤਮਾ ਨੂੰ ਬਖਸ਼ੂਗਾ ਨਹੀਂ। ਬੜੇ ਬੜੇ ਉਰੇ ਕਿਹਨੇ ਪੰਗਾ ਲਿਆ ਏ ਝੂਠ ਬੋਲ ਕੇ ਸਿੱਖੀ ਨਾਲ, ਗੁਰਪੁਰਬ ਤੇ ਤੁਸੀਂ ਝੂਠ ਬੋਲਿਆ, ਉਹਨੂੰ ਭੁਗਤਣਾ ਪੈਣਾ ਇੱਕ ਦਿਨ। ਬਹੁਤ ਮਾੜਾ ਹਾਲ ਹੋਣਾ ਮੋਦੀ ਦਾ।
ਵੀਰ ਜੀ, ਸਤਿ ਸ਼੍ਰੀ ਅਕਾਲ ਜੀ। ਧਰਨਾ ਲਾਇਆ ਹੋਇਆ ਹੈ ਤੇ ਆਮ ਪਬਲਿਕ ਪਰੇਸ਼ਾਨ ਹੋ ਰਹੀ ਹੈ, ਲੀਡਰਾਂ ਤੋਂ ਕੋਈ ਪਰੇਸ਼ਾਨ ਨਹੀਂ, ਅੰਦਰ ਬੈਠਾ ਹੈ, ਕੀ ਕਹਿਣਾ ਚਾਹੋਗੇ ਤੁਸੀਂ?
ਨਹੀਂ, ਪਬਲਿਕ ਦਾ ਬਹੁਤ ਸਹਿਯੋਗ ਹੈ।
ਜੀ।
ਜਿਹੜੇ ਜ਼ਰੂਰੀ ਵਾਸਤਾ ਹੈ ਉਹ ਅਸੀਂ ਭੇਜ ਰਹੇ ਹਾਂ, ਚਾਹੇ ਐਮਰਜੈਂਸੀ ਹੈ, ਚਾਹੇ ਕੋਈ ਵਿਆਹ ਵਾਲਾ ਹੈ, ਤੇ ਜਨਤਾ ਦਾ ਬਹੁਤ ਸਹਿਯੋਗ ਹੈ, ਕੋਈ ਪਰੇਸ਼ਾਨ ਨਹੀਂ ਹੈਗਾ। ਪਰ ਲੀਡਰਾਂ ਨੂੰ ਜਾਗਣਾ ਪਊਗਾ ਤੇ ਉਹਨਾਂ ਨੂੰ ਸਾਡੀ ਗੱਲ ਸੁਣਨੀ ਪਊਗੀ।
ਇੱਕ ਗੱਲ ਹੋਰ ਵੀ ਹੈ, ਜਦੋਂ ਭਗਵੰਤ ਮਾਨ ਸਾਹਿਬ ਪਾਵਰ 'ਚ ਨਹੀਂ ਸੀਗੇ, ਐਮਪੀ ਸੀਗੇ, ਉਦੋਂ ਬਹੁਤ ਪਿੱਟਦੇ ਸੀਗੇ, ਚਾਹੇ ਉਹ ਬਾਦਲ ਸਾਹਿਬ ਹੋਵੇ ਚਾਹੇ ਅ, ਕੈਪਟਨ ਸਾਹਿਬ, ਉਹਨਾਂ ਨੂੰ ਪਿੱਟਦੇ ਰਹੇ ਆ। ਪੰਜ ਪੰਜ ਮਿੰਟ ਵਿੱਚ ਐਮਐਸਪੀ ਦੀ ਵੀ ਗੱਲ ਹੋਈ ਹੈ, ਤੇ ਹੁਣ ਉਹਨਾਂ ਨੂੰ ਕੀ ਸੱਪ ਸੁੰਘ ਗਿਆ?
ਜਦੋਂ ਨਾ ਇਹ ਵੱਡੀ ਕੁਰਸੀ ਤੇ ਬਹਿ ਨੇ, ਇਹਨਾਂ ਨੂੰ ਆਮ ਕਿਸਾਨ ਹੈ ਜਿਹੜੇ ਲੋਕਾਂ ਦਾ ਢਿੱਡ ਭਰਦੇ ਆ, ਉਹ ਭੁੱਲ ਜਾਂਦੇ ਬੜੀ ਕੁਰਸੀ ਤੇ ਬੈਠ ਕੇ। ਜਦੋਂ ਐਮਪੀ ਸੀਗਾ ਉਸ ਟਾਈਮ ਬਹੁਤ ਲਲਕਾਰੇ ਮਾਰਦਾ ਤਾ, ਬਾਦਲ ਐਂ ਕਰ ਗਿਆ, ਫਲਾਣਾ ਐਂ ਕਰ ਗਿਆ, ਕੈਪਟਨ ਐਂ ਕਰ ਗਿਆ। ਅੱਜ ਅੱਜ ਉਹਨੂੰ ਪਾਵਰ ਦਾ ਨਸ਼ਾ ਏ, ਆਉਣ ਵਾਲੀ ਸਤਾਈ ਵਿੱਚ ਉਹਦਾ ਪਾਵਰ ਦਾ ਨਸ਼ਾ ਉਤਰ ਜੂਗਾ।
ਬੀਬੀ ਅਨਮੋਲ ਗਗਨ ਮਾਨ ਨੇ ਵੀ ਬਹੁਤ ਮ, ਹੱਥ ਖੜੇ ਕਰਕੇ ਕਿਹਾ ਸੀਗਾ ਐਮਐਸਪੀ ਬਾਰੇ, ਉਹਨਾਂ ਨੂੰ ਕੀ ਕਹਿਣਾ ਚਾਹੋਗੇ ਤੁਸੀਂ?
ਉਹ ਨਵੇਂ ਨਵੇਂ ਸੀਗੇ, ਉਹਨਾਂ ਨੂੰ ਪਤਾ ਨਹੀਂ ਤਾਂ ਵੀ ਕਾਨੂੰਨ ਕਿੱਕਣਾ ਬਣਦੇ ਆ। ਹੁਣ ਜਦੋਂ ਕਾਨੂੰਨ ਬਣਾਉਣ ਦੀ ਗੱਲ ਆਉਂਦੀ ਤਾਂ ਆਮ ਸਰਕਾਰ ਸੁਣਦੀ ਨਹੀਂ ਹੈਗੀ।
ਸੋ ਵੀਰ ਜੀ, ਕਿਸਾਨ ਧਰਨਾ ਦੇ ਰਹੇ ਨੇ, ਠੰਡ ਵਿੱਚ ਬੈਠਾ ਹੈ ਤੇ ਸਾਡਾ ਮੁੱਖ ਮੰਤਰੀ ਸਾਹਿਬ ਟੂਰ ਕਰ ਰਹੇ ਵਿਦੇਸ਼ਾਂ ਦਾ, ਕੀ ਕਹਿਣਾ ਚਾਹੋ?
ਉਹ ਤਾਂ ਹੀ ਮੁੱਖ ਮੰਤਰੀ ਸਾਹਿਬ ਨੂੰ ਸ਼ਰਮ ਆਉਣੀ ਚਾਹੀਦੀ ਹੈ। ਜਦੋਂ ਐਮਪੀ ਸੀਗਾ ਉਸ ਟਾਈਮ ਧਰਨਿਆਂ ਵਿੱਚ ਆਪ ਬਹਿੰਦਾ ਹੁੰਦਾ ਤਾਂ ਵੀ ਧਰਨੇ ਲੱਗਣਗੇ ਨਹੀਂ ਕਦੇ। ਜਦੋਂ ਮੇਰੀ ਸਰਕਾਰ ਆ ਗਈ, ਜਿਸ ਦਿਨ ਦੀ ਉਹਦੀ ਸਰਕਾਰ ਬਣੀ, ਮਾਸਟਰ ਵੀ ਧਰਨੇ ਦੇ ਰਹੇ ਹੈ, ਕਿਸਾਨ ਵੀ ਧਰਨੇ ਦੇ ਰਹੇ ਹੈ, ਹੋਰ ਕੋਈ ਡਾਕਟਰ ਹੈ ਉਹ ਵੀ ਧਰਨੇ ਦੇ ਰਹੇ ਹੈ। ਉਹ ਤਾਂ ਉਹਨੂੰ ਸੋਚਣਾ ਚਾਹੀਦਾ ਵੀ ਵਾਅਦੇ ਕਰਕੇ ਸਰਕਾਰ ਆਈ ਸੀ, ਵੀ ਮੈਨੂੰ ਇਹ ਪੂਰੇ ਕਰਨੇ ਚਾਹੀਦੇ ਜਾਂ ਨਹੀਂ ਕਰਨੇ ਚਾਹੀਦੇ।
ਸੋ ਸਰਕਾਰ, ਹਰੇਕ ਹੀ ਸਰਕਾਰ ਕਿਸਾਨਾਂ ਲਈ ਕੀ ਆਮ ਪਬਲਿਕ ਲਈ ਕੀ ਜੁਮਲੇਬਾਜ਼ੀ ਕਰਦੀ ਹੈ। ਸੋ ਭਗਵੰਤ ਮਾਨ ਸਾਹਿਬ ਹੋਰ ਨੂੰ ਤਾਂ ਕਹਿੰਦੇ ਸੀ ਕਿ ਹਰੇਕ ਸਰਕਾਰ ਜੁਮਲੇਬਾਜ਼ੀ ਕਰਦੀ ਹੈ, ਸੋ ਉਹਨਾਂ ਬਾਰੇ ਕੀ ਕਹਿਣਾ ਚਾਹੋਗੇ?
ਇਹ ਵੀ ਵੱਡੇ ਜੁਮਲੇ ਮਾਰ ਕੇ ਸਰਕਾਰ ਬਣਾ ਗਿਆ ਜੀ, ਸਾਨੂੰ ਪਤਾ ਨਹੀਂ ਤਾਂ ਵੀ ਇਹ ਦੂਜੇ ਸਰਕਾਰਾਂ ਨਾਲੋਂ ਵੀ ਮਾੜਾ ਨਿਕਲੂਗਾ ਜੀ।
ਇੱਕ ਹੋਰ ਗੱਲ ਵੀ ਇਹ ਵੱਖ-ਵੱਖ ਮੁੱਦਿਆਂ ਤੇ ਧਰਨੇ ਲੱਗੇ ਹੋਏ, ਜਿਵੇਂ ਆਪਾਂ ਕਿਸਾਨਾਂ ਕਰਕੇ ਬੈਠੇ ਹਾਂ ਡੱਲੇਵਾਲ ਕਰਕੇ, ਤੇ ਇੱਕ ਪਾਸੇ ਧਰਨਾ ਲੱਗਿਆ ਹੋਇਆ ਹਵਾਰੇ ਉਹਨਾਂ ਕਰਕੇ, ਤੇ ਇੱਕ ਪਾਸੇ ਅੰਮ੍ਰਿਤਸਰ ਅਮਰ ਅੰਮ੍ਰਿਤਪਾਲ ਭਾਈ ਅੰਮ੍ਰਿਤਪਾਲ ਸਿੰਘ ਉਹਨਾਂ ਦੇ ਧਰਨਾ ਲੱਗਿਆ ਹੋਇਆ ਏ, ਤੇ ਹੋਰ ਵੀ ਬਹੁਤ ਸਾਰੇ ਡਿਪਾਰਟਮੈਂਟ ਦਾ ਧਰਨਾ ਲੱਗਿਆ। ਇਹ ਸਾਂਝੇ ਫਰੰਟ ਤੇ ਕਿਉਂ ਨਹੀਂ ਲੜਦੇ?
ਇਹ ਦੇਖੋ, ਸਾਡੀ ਪਹਿਲਾਂ ਤੋਂ ਹੀ ਇੱਕ ਤਰਾਸ਼ਕੀ ਹੋਈ ਹੈ ਪੰਜਾਬ 'ਚ ਵੀ ਹਰੇਕ ਨੇ ਆਪਣੇ ਵੱਖ-ਵੱਖ ਮੁੱਦਿਆਂ ਤੇ ਹਰੇਕ ਜਗ੍ਹਾ ਧਰਨੇ ਲਾ ਕੇ ਬਹਿ ਨੇ। ਜਦ ਤੱਕ ਇਕੱਠੇ ਨਹੀਂ ਹੁੰਦੇ, ਨਾ ਬੰਦੀ ਸਿੰਘਾਂ ਦੀ ਰਿਹਾਈ ਬਾਰੇ ਸੋਚਣਾ ਕਿਸੇ ਨੇ। ਜੇ ਇੱਧਰ ਜਿਹੜੇ ਬੱਤੇ ਜਥੇਬੰਦੀਆਂ ਇਕੱਲੀ ਇਕੱਲੀ ਹੋਈਆਂ ਫਿਰਦੀਆਂ, ਉਹਨਾਂ ਨੂੰ ਇਕੱਠੇ ਹੋਣ ਦਾ ਇਕੱਠੇ ਹੋਣਾ ਚਾਹੀਦਾ ਤਾਂ ਕਿ ਡੱਲੇਵਾਲ ਸਾਹਿਬ ਦਾ ਮਰਨ ਵਰਤ ਵੀ ਖੁੱਲੇ ਔਰ ਸਾਡੀ ਐਮ ਐਸ ਪੀ ਦੀ ਲਾਗੂ ਹੋਵੇ।
ਇੱਕ ਪਾਸੇ ਤਾਂ ਐਮਐਸਪੀ ਨਹੀਂ ਦੇ ਰਹੇ, ਦੂਜੇ ਪਾਸੇ ਭਾਰਤ ਵਾਲਾ ਪ੍ਰੋਜੈਕਟ ਦੇ ਰਾਹੀਂ ਲੋਕਾਂ ਦੀਆਂ ਜ਼ਮੀਨਾਂ ਵੀ ਖੋਹੀ ਜਾ ਰਹੀਆਂ, ਉਹਨਾਂ ਨੂੰ ਕਿਉਂ ਨਹੀਂ ਰੋਕਿਆ ਜਾਂਦਾ ਕਿਸਾਨਾਂ ਵੱਲੋਂ?
ਕਿਸਾਨ ਤਾਂ ਰੋਕਦੇ ਆ ਜੀ, ਪਰ ਉਹ ਸੈਂਟਰ ਧੱਕੇ ਨਾਲ ਅਕਵਾਇਰ ਕਰਕੇ ਸਰਕਾਰਾਂ ਬਣਾ ਰਹੀ, ਸੜਕਾਂ ਬਣਾ ਰਹੀ ਹੈ।
ਜੇ ਸੈਂਟਰ ਦਾ ਹੁਣ ਲੱਕ ਤੋੜਨਾ ਤਾਂ ਉਹਦੇ ਵਾਸਤੇ ਅੱਗੇ ਕੀ ਕਰਨਾ ਪੈਣਾ ਹੈ?
ਉਹ ਤਾਂ ਜੀ ਹਰਿਆਣੇ ਵਾਲਿਆਂ ਨੇ ਤਾਂ ਬਹੁਤ ਜ਼ੋਰ ਮਾਰਿਆ ਸੀਗਾ, ਪਰ ਇਹਨਾਂ ਨੇ ਮਸ਼ੀਨੀ ਯੁੱਗ ਦੇ ਵਿੱਚ ਬੈਲਟ ਪੇਪਰ ਤੇ ਨਾ ਵੋਟਾਂ ਕਰਾਉਣ ਕਾਰਨ ਇਹ ਮਸ਼ੀਨਾਂ ਰਾਹੀਂ ਜਿੱਤ ਗਏ। ਹੌਲੀ ਹੌਲੀ ਮਸ਼ੀਨਾਂ ਵਿੱਚ ਵੀ ਭੇਤ ਖੁੱਲ ਜੂਗਾ ਵੀ ਕਾਹਤੋਂ ਦੁਬਾਰਾ ਸਰਕਾਰ ਬਣਾ ਲੈਂਦੇ।
ਠੀਕ ਹੈ ਜੀ, ਧੰਨਵਾਦ ਜੀ।
ਜਦੋਂ ਪਹਿਲਾਂ ਦਿੱਲੀ ਧਰਨਾ ਦਿੱਤਾ ਗਿਆ ਸੀਗਾ ਜੀ ਤਾਂ ਸਾਰੇ ਕਿਸਾਨ ਜਥੇਬੰਦੀਆਂ ਇਕਜੁੱਟ ਸੀਗੀਆਂ, ਪਰ ਅੱਜ ਦੇ ਧਰਨੇ ਵਿੱਚ ਨਹੀਂ ਲੱਗ ਰਿਹਾ ਕਿ ਸਾਰੇ ਕਿਸਾਨ ਬੰਦੀ ਇਕਜੁੱਟ ਹੈ। ਕੁਝ ਕਿਸਾਨ ਬੰਦੀਆਂ ਸਾਥ ਦੇ ਰਹੀਆਂ ਤੇ ਕੁਝ ਨਹੀਂ ਦੇ ਰਹੀਆਂ, ਇਹਦਾ ਕੀ ਕਾਰਨ ਹੈ?
ਨਹੀਂ, ਜੇ ਸੂਬਾ ਪ੍ਰਧਾਨ ਨਾ ਤੁਰੇ ਵੱਖ-ਵੱਖ ਜਥੇਬੰਦੀਆਂ ਦੇ, ਤਾਂ ਜਿਹੜੀ ਆਮ ਪਬਲਿਕ ਹੈ ਉਹਨਾਂ ਨੇ ਧਰਨਿਆਂ ਵਿੱਚ ਪਹੁੰਚਣਾ ਸ਼ੁਰੂ ਵੀ ਕਰਤਾ ਔਰ ਗਿਣਵੇਂ ਦਿਨਾਂ ਵਿੱਚ ਹੋਰ ਵੀ ਪਹੁੰਚ ਜਾਣਗੇ।
ਬਿਲਕੁਲ ਜੀ, ਜੋ ਕਾਲ ਦਿੱਤੀ ਗਈ ਸੀ ਬੰਦ ਦੀ, ਪੰਜਾਬ ਬੰਦ ਦੀ, ਸੋ ਤੁਸੀਂ ਦੇਖ ਰਹੇ ਹੋ ਸਾਰਾ ਪੰਜਾਬ ਬੰਦ ਹੈ। ਜਗ੍ਹਾ ਜਗ੍ਹਾ ਧਰਨੇ ਲੱਗੇ ਹੋਏ ਆ, ਪਿੰਡਾਂ 'ਚ ਵੀ ਧਰਨੇ ਲੱਗੇ ਹੋਏ ਆ। ਪਿਛਲੀ ਵਾਰੀ ਤਾਂ ਰੋਡਾਂ 'ਤੇ, ਮੇਨ ਹਾਈਵੇਆਂ 'ਤੇ ਜਾਂ ਸਟੇਟ ਹਾਈਵੇਆਂ 'ਤੇ ਲੱਗਦੇ ਤੇ ਹੁਣ ਜੇ ਪਿੰਡਾਂ 'ਚ ਨੂੰ ਵੀ ਤੁਸੀਂ ਜਾਂਦੇ ਹੋ, ਪਿੰਡਾਂ 'ਚ ਵੀ ਆਪ ਮੁਹਾਰੇ ਲੋਕ ਨਿਕਲੇ ਹੋਏ ਆ ਅਤੇ ਆਪਣੇ ਘਰਾਂ ਦੇ ਅੱਗੇ ਟਰਾਲੀਆਂ ਲਾ ਕੇ ਬੰਦ ਕਰਿਆ ਹੋਇਆ ਹੈ ਪੂਰਾ।
ਸੋ ਸਰਕਾਰਾਂ ਸਮੇਂ-ਸਮੇਂ ਸਿਰ ਵਾਅਦੇ ਕਰਦੀਆਂ ਤੇ ਮੁੱਕਰ ਜਾਂਦੀਆਂ, ਕੀ ਕਹਿਣਾ ਚਾਹੋ?
ਬਿਲਕੁਲ, ਇਹ ਸਰਕਾਰਾਂ ਦੀਆਂ ਨਾਕਾਮੀਆਂ ਹੀ ਹੈ ਜਿਹੜੇ ਧਰਨੇ ਲਾਉਣੇ ਪੈ ਰਹੇ ਹੈ, ਕਿਉਂਕਿ ਵੱਡੇ ਵੱਡੇ ਲਾਰੇ ਵਾਅਦੇ ਕਰਕੇ ਵੋਟਾਂ ਲੈਣ ਦੇ ਚੱਕਰ 'ਚ ਆ ਜਾਂਦੀਆਂ। ਜਦੋਂ ਲੈ ਲੈਂਦੇ ਆ ਵੋਟਾਂ, ਜਿੱਤ ਜਾਂਦੇ ਆ, ਫਿਰ ਇਹਨਾਂ ਦੀਆਂ ਗੱਲਾਂ ਹੋਰ ਹੋ ਜਾਂਦੀਆਂ। ਜਦੋਂ ਵਿਰੋਧੀ ਧਿਰ 'ਚ ਹੁੰਦੇ ਆ ਫਿਰ ਦਲੀਲਾਂ ਹੋਰ ਹੁੰਦੀਆਂ, ਜਦੋਂ ਸਰਕਾਰ 'ਚ ਆ ਜਾਂਦੇ ਫਿਰ ਦਲੀਲਾਂ ਇਹਨਾਂ ਦੀਆਂ ਹੋਰ ਹੁੰਦੀਆਂ। ਸੋ ਸਰਕਾਰ ਜਿਹੜੀ ਹੁਣ ਸੈਂਟਰ ਦੀ ਸਰਕਾਰ ਹੈ, ਮੋਦੀ ਸਰਕਾਰ ਹੈ, ਅਸੀਂ ਉਹਨੂੰ ਕਹਿਣਾ ਚਾਹੁੰਦੇ ਹਾਂ ਵੀ ਜੇ ਸਰਦਾਰ ਜਗਜੀਤ ਸਿੰਘ ਡੱਲੇਵਾਲ ਨੂੰ ਕੁਛ ਹੁੰਦਾ ਹੈ ਤਾਂ ਪੰਜਾਬ ਸਰਕਾਰ ਦੇ ਨਾਲ ਨਾਲ ਸੈਂਟਰ ਸਰਕਾਰ ਵੀ ਇਹਦੀ ਜ਼ਿੰਮੇਵਾਰ ਹੈ। ਸੋ ਇਹ ਨਾ ਹੈ ਵੀ ਇਕੱਲੇ ਡੱਲੇਵਾਲ ਜੀ ਮਰਨ ਵਰਤ 'ਤੇ ਬੈਠੇ ਆ। ਜੇ ਡੱਲੇਵਾਲ ਜੀ ਨੂੰ ਕੋਈ ਖੁਦਾ ਨਾ ਖਾਸਤਾ ਕੁਛ ਹੋ ਗਿਆ ਤਾਂ ਪੰਜਾਬ ਹੀ ਭੁੱਖ ਹੜਤਾਲ 'ਤੇ ਬਹਿ ਜਾਊਗਾ, ਮਰਨ ਵਰਤ 'ਤੇ ਬਹਿ ਜਾਊਗਾ।
ਸੋ ਸਾਡੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਸਿੰਘ ਜੀ ਰੂਟ ਤੇ ਹੈ, ਵਿਦੇਸ਼ੀ ਟੂਰ ਤੇ ਹੈ, ਤਦੋਂ ਕਿ ਕਿਸਾਨ ਠੰਡ ਵਿੱਚ ਬੈਠਾ ਧਰਨੇ ਦੇ ਰਿਹਾ, ਸੋ ਕੀ ਕਹਿਣਾ ਚਾਹੋ?
ਬਿਲਕੁਲ, ਕਿਉਂਕਿ ਜਦੋਂ ਭਗਵੰਤ ਮਾਨ ਐਮ ਪੀ ਹੁੰਦਾ ਤਾਂ ਸਰਕਾਰ 'ਚ ਨਹੀਂ ਤਾਂ ਹੈ, ਉਦੋਂ ਇਹਦੀਆਂ ਗੱਲਾਂ ਹੋਰ ਤੀਆਂ। ਉਦੋਂ ਐਮ ਐਸ ਪੀ ਦੀਆਂ ਗੱਲਾਂ ਕਰਿਆ ਕਰਦੇ ਸੀ, ਅਸੀਂ ਐਮ ਐਸ ਪੀ ਦੇਣੀ ਚਾਹੀਦੀ ਹੈ ਸਰਕਾਰ ਨੂੰ, ਜਾਂ ਪੰਜ ਮਿੰਟ 'ਚ ਅਸੀਂ ਐਮ ਐਸ ਪੀ ਦੇ ਦਾਂਗੇ। ਚੁਟਕੀ ਮਾਰ ਕੇ ਕਹਿੰਦੇ ਹੁੰਦੇ ਤੇ ਵੀ ਸਾਡੀ ਸਰਕਾਰ ਬਣਾਓ, ਅਸੀਂ ਪੰਜ ਮਿੰਟ 'ਚ ਐਮ ਐਸ ਪੀ ਦੇ ਦਾਂਗੇ। ਤਾਂ ਹੁਣ ਮੁੱਕਰ ਗਏ, ਝੂਠੇ ਪੈ ਗਏ।
ਸੋ ਜਿੱਦਾਂ ਕਿ ਭਗਵੰਤ ਮਾਨ ਸਾਹਿਬ ਕਹਿੰਦੇ ਆ ਜੁਮਲੇਬਾਜ਼ੀ, ਸੋ ਜੁਮਲੇਬਾਜ਼ੀ ਤਾਂ ਤੁਸੀਂ ਦੇਖ ਰਹੇ ਹੋ ਕਿ ਹਰੇਕ ਹੀ ਸਰਕਾਰ 'ਚ ਚੱਲ ਰਹੀ ਹੈ।
ਬਿਲਕੁਲ, ਜੁਮਲੇਬਾਜ਼ੀ ਦੇਖ ਲਓ, ਇੱਕ ਐਡਾਂ ਇੰਨੀਆਂ ਦੇ ਰਹੇ ਆ, ਥਾਂ ਥਾਂ ਇਹਨਾਂ ਨੇ ਧਰਨੇ ਲਾਏ ਹੋਏ ਆ, ਸੌਰੀ ਫਲੈਕਸ ਲਾਏ ਹੋਏ ਆ। ਬੱਸਾਂ 'ਤੇ ਦੇਖ ਲਓ ਤੁਸੀਂ, ਪਿੰਡਾਂ 'ਚ ਜਾਓ, ਸ਼ਹਿਰਾਂ 'ਚ ਜਾਓ, ਚੰਡੀਗੜ੍ਹ ਜਾਓ, ਹਰੇਕ ਬੱਸ ਸਟੈਂਡ 'ਤੇ ਇਹਨਾਂ ਦੀ ਫੋਟੋ ਲੱਗੀ ਹੋਈ ਹੈ। ਕਿਆ ਗੱਲ ਕਿਸੇ ਨੂੰ ਪਤਾ ਨਹੀਂ ਹੈ ਵੀ ਭਗਵੰਤ ਮਾਨ ਮੁੱਖ ਮੰਤਰੀ ਹੈ, ਸਰਕਾਰ ਕਿਹਦੀ ਹੈ? ਦੱਸਣਾ ਕਿਆ ਚਾਹੁੰਦੇ ਤੁਸੀਂ? ਹਰ ਇੱਕ ਚੀਜ਼ 'ਤੇ, ਹੌਸਪੀਟਲ ਚਲੇ ਜਾਓ, ਪਰਚੀ ਬਣਾਉਣੀ ਹੈ, ਪਰਚੀ 'ਤੇ ਭਗਵੰਤ ਮਾਨ ਦੀ ਫੋਟੋ ਹੈ। ਜਿਹੜੇ ਸਾਡੇ ਸਰਕਾਰੀ ਹਸਪਤਾਲ ਤੇ ਬੂਥ ਗੜ੍ਹਤਾ, ਉਹਨਾਂ ਨੂੰ ਛੋਟੇ ਕਰਤੇ ਆ ਹਸਪਤਾਲਾਂ ਤੋਂ, ਵੱਡੇ ਜਿਹੜੇ ਹਸਪਤਾਲ ਤੇ। ਸੋ ਇਹੋ ਜਿਹੀਆਂ ਗੱਲਾਂ, ਇਹ ਹੋਸ਼ੀਆਂ ਗੱਲਾਂ ਕਰਕੇ ਕੁਛ ਨਹੀਂ, ਐਂ ਗੱਲਾਂ ਬਾਤਾਂ ਨਾਲ ਇਹਨਾਂ ਨੇ ਟਾਈਮ ਟਪਾ ਲਿਆ। ਸੋ ਆ ਗਿਆ ਟਾਈਮ, ਆ ਸਾਲ ਡੇਢ ਸਾਲ ਜਿਹੜਾ ਰਹਿ ਗਿਆ ਹੈ, ਲੋਕ ਦੱਸ ਦੇਣਗੇ ਇਹਨਾਂ ਨੂੰ ਕਿ ਭਾਈ ਸਾਹਿਬ ਤੁਹਾਡੀ ਕੀ ਔਕਾਤ ਹੈ, ਕਿਹੜਾ ਪੈਨ ਤੁਹਾਡੇ ਹੱਥ 'ਚ ਚਾਹੀਦਾ। ਜਿਹੜਾ ਹੁਣ ਤੁਸੀਂ ਚੱਕਿਆ ਹੋਇਆ ਉਹ ਤਾਂ ਲੋਕਾਂ ਨੇ ਖੋਹ ਲੈਣਾ ਹੁਣ।
ਸੋ ਅੱਜ ਦੇ ਧਰਨੇ ਦਾ ਕਿੰਨਾ ਕੁ ਸਮਰਥਨ ਮਿਲ ਰਿਹਾ ਹੈ?
ਬਿਲਕੁਲ ਪੂਰਾ ਸਮਰਥਨ ਹੈ ਜੀ। ਆਹ ਦੇਖ ਲਓ ਤੁਸੀਂ, ਸਾਰਾ ਦੇਖ ਰਹੇ ਜਿੰਨਾ ਵੀ ਹੈ, ਯੂਥ ਆਇਆ ਹੋਇਆ, ਨੌਜਵਾਨ, ਬਜ਼ੁਰਗ, ਬੱਚਿਆਂ ਤੱਕ ਉਰੇ ਆਏ ਹੋਏ ਆ। ਸੋ ਹਰੇਕ ਜਿੰਨਾ ਵੀ ਧਰਨਾ ਜਿੱਥੇ ਵੀ ਹੈਗਾ, ਡੇਢ ਸੌ, ਦੋ ਸੌ ਤੋਂ ਪੰਜ ਸੌ, ਚਾਰ ਸੌ ਬੰਦਾ ਹਰੇਕ ਧਰਨੇ 'ਤੇ ਬੈਠਾ ਹੈ।
ਧਰਨਾ ਲਗਾਇਆ ਗਿਆ, ਸੋ ਕੀ ਕਹਿਣਾ ਚਾਹੋ?
ਪਹਿਲਾਂ ਤਾਂ ਤੁਹਾਡਾ ਉਰੇ ਆਉਣ ਤੇ ਬਹੁਤ ਬਹੁਤ ਧੰਨਵਾਦ। ਜਿਹੜਾ ਧਰਨਾ ਲਾਇਆ ਹੋਇਆ, ਇਹ ਸਾਡਾ ਸ਼ੌ- ਸ਼ੌਂਕ ਨਹੀਂ, ਇਹ ਮਜਬੂਰੀ ਵਿੱਚ ਤੇ ਨਿਕਲਿਆ। ਜਦ ਸਾ- ਸਮਝ ਲਓ ਸਵਾ ਸਾਲ ਧਰਨਾ ਲੱਗਿਆ, ਸਵਾ ਸਾਲ ਧਰਨਾ ਲੱਗਿਆ, ਮੋਦੀ ਨੇ ਕਿਹਾ ਵੀ ਜਿਹੜੇ ਕਾਲੇ ਕਾਨੂੰਨ ਤੇ ਤਿੰਨ ਹੈ ਉਹ ਰੱਦ ਕਰ ਦੇ।
ਹੋ ਗਏ ਰੱਦ ਜੀ। ਹੁਣ ਉਹ ਖਰੜਾ ਸਾਰੇ ਸੂਬਿਆਂ ਨੂੰ ਭੇਜਤਾ, ਉਹ ਦੁਬਾਰਾ ਇੰਪਲੀਮੈਂਟ ਫੇਰ ਕਰਨਾ ਚਾਹੁੰਦਾ। ਉਹਨਾਂ ਦਾ ਮਤਲਬ ਮੈਂ ਤੁਹਾਨੂੰ ਬਰੀਫ ਦੱਸਦਾ ਕਿਆ ਅਸਰ ਪੈਣਾ। ਜਿਹੜਾ ਮੰਡੀਕਰਨ ਹੈ ਉਹਨਾਂ ਖਤਮ ਹੋ ਜਾਣਾ, ਜਿਹੜਾ ਟਰਾਂਸਪੋਰਟ ਹੈ ਉਹ ਵੀ ਤਬਾਹ ਹੋ ਜਾਣੀ, ਆੜ੍ਹਤੀਏ ਵੀ ਜਾਣੇ ਹੈ, ਲੇਬਰ ਵੀ ਜਾਣੀ ਹੈ, ਕਿਸਾਨੀ ਵੀ ਜਾਣੀ ਹੈ। ਕਾਨੂੰਨ ਲਾਗੂ ਕਰਨ ਨੂੰ ਇਹ ਫਿਰਦੇ। ਦੂਜੀ ਗੱਲ ਹੈ, ਇਹ ਜਿਹੜਾ ਮੈਂ ਤੁਹਾਨੂੰ ਦੱਸਿਆ ਮਜਬੂਰੀ ਹੈ ਸਾਡੀ, ਕੋਈ ਸ਼ੌਂਕ ਨਹੀਂ ਹੈਗਾ। ਆਮ ਲੋਕ ਕਹਿੰਦੇ ਵੀ ਕਿਸਾਨਾਂ ਨੂੰ, ਪਬਲਿਕ ਨੂੰ ਪਰੇਸ਼ਾਨ ਕਰਕੇ ਕਿਆ ਫਾਇਦਾ। ਅਸੀਂ ਵੀ ਸਹਿਮਤ ਹਾਂ, ਸਾ- ਸਾਡੀ ਆਤਮਾ ਨਹੀਂ ਮੰਨਦੀ ਵੀ ਲੋਕਾਂ
ਸੋ ਤੁਹਾਡਾ ਕਹਿਣਾ ਮਕਸਦ ਖੁਸ਼ੀ ਨਹੀਂ ਹੈ ਜੇ ਇੱਕ ਮਜਬੂਰੀ ਹੈ, ਸਰਕਾਰਾਂ ਕੀ ਨਹੀਂ ਤਾਂ ਮਜਬੂਰ ਕੀਤਾ ਜਾ ਰਿਹਾ ਹੈ।
ਹਾਂ ਹਾਂ ਹਾਂ, ਮਜਬੂਰੀ ਹੈ, ਸਾਡੇ ਮਨ 'ਚ ਲੋੜ ਹੈ, ਸਾਡਾ ਕਲੇਸ਼ ਹੁੰਦਾ, ਪਰੇਸ਼ਾਨੀ ਹੁੰਦੀ ਹੈ। ਪਰ ਮੈਂ ਤੁਹਾਨੂੰ ਇੱਕ ਇੱਕ ਐਗਜ਼ਾਮਪਲ ਦਿੰਦਾ, ਜੇ ਕਿਸੇ ਬੰਦੇ ਦੀ ਲੱਤ ਵੱਢ ਹੋ ਗਈ, ਲੱਤ ਵੱਢ ਹੋ ਗਈ, ਉਹ ਘਰਾਂ ਆ ਗਿਆ, ਉਹਨਾਂ ਰੌਲਾ ਪਾਉਣਾ ਕਿਉਂਕਿ ਉਹਨੂੰ ਤਕਲੀਫ ਹੈ। ਸਾਰੇ ਪਰਿਵਾਰ ਦੇ ਮੈਂਬਰਾਂ ਨੇ ਰਾਤ ਨੂੰ ਸੌਣਾ ਨਹੀਂ, ਜਿਹੜਾ ਪੜੋਸ ਹੈ ਉਹਨਾਂ ਵੀ ਨਹੀਂ ਸੌਣਾ। ਉਹ ਕੋਈ ਸ਼ੌਂਕ ਨੂੰ ਨਹੀਂ, ਮਤਲਬ ਉਹਦੇ ਜਾਂ ਪੀੜ ਹੁੰਦੀ ਹੈ ਜਦ ਉਹ ਹਾਅ ਕਲਾਪ ਕਰ ਰਿਹਾ, ਜਦ ਘਰ ਦੇ ਵੀ ਨਹੀਂ ਮਤਲਬ ਸ- ਆਰਾਮ ਕਰ ਰਹੇ, ਨਾ ਪੜੋਸੀ ਕਰ ਰਹੇ। ਇੱਕ ਨੇ ਸਾਡੀ ਜਦ ਮਜਬੂਰੀ ਹੈ ਨਾ, ਕਈ ਲੋਕ ਕਹਿੰਦੇ ਵੀ ਇਹਨਾਂ ਨੂੰ ਪਬਲਿਕ ਨੂੰ ਪਰੇਸ਼ਾਨ ਕਰਕੇ ਕਿਆ ਫਾਇਦਾ। ਹੁਣ ਇਹ ਇਕੱਲਾ ਕਿਸਾਨਾਂ ਦਾ ਮਸਲਾ ਨਹੀਂ, ਇਹ ਸਾਰੇ ਵਰਗਾਂ ਪਰ ਪ੍ਰਭਾਵਿਤ ਹੋਣਾ। ਜਿਹੜਾ ਵੀ ਰੋਟੀ ਖਾਂਦਾ, ਚੀਨੀ ਹੈ, ਚਾਹ ਹੈ, ਸਬਜ਼ੀਆਂ, ਇਹ ਜਦ ਕਾਰਪੋਰੇਟ ਘਰਾਣਿਆਂ ਦੇ ਹੱਥ 'ਚ ਇਹਨਾਂ ਨੇ ਕਬਜ਼ਾ ਲੈ ਲੈਣਾ, ਇਹ ਥੈਲੀਆਂ 'ਚ ਸੌ ਸੌ ਗ੍ਰਾਮ, ਦੋ ਦੋ ਸੌ ਗ੍ਰਾਮ, ਕਿੱਲੋ ਕਿੱਲੋ ਦਾ ਆਟਾ ਵਿਕੂਗਾ ਔਰ ਇਹ ਬਹੁਤ ਮਹਿੰਗਾ ਹੋ ਜਾਊਗਾ। ਅਖੀਰ 'ਚ ਮੈਂ ਤੁਹਾਨੂੰ ਇਹ ਗੱਲ ਕਹਿੰਦਾ, ਇਕੱਲੇ ਕਿਸਾਨਾਂ ਦੀ ਲੜਾਈ ਨਹੀਂ, ਜਿਹੜਾ ਕਾਰਪੋਰੇਟ ਘਰਾਣਾ ਉਹ ਹਰ ਮਤਲਬ ਕਬਜ਼ਾ ਕਰਨਾ ਚਾਹੁੰਦਾ। ਮੌਲਾਂ ਨੇ ਛੋਟੇ ਦੁਕਾਨਦਾਰ ਖਾ ਲੈਣੇ। ਇਹ ਜਿਹੜੇ ਸਾਡੇ ਕਿਸਾਨਾਂ ਦੇ ਬੱਚੇ ਹੋਣਗੇ, ਇਹ ਉਹਨਾਂ ਦੀਆਂ ਮਤਲਬ ਜਿਹੜੇ ਛੋਟੇ ਦੁਕਾਨਦਾਰਾਂ ਦੇ ਬੱਚੇ ਹੋਣਗੇ, ਉਹਨਾਂ ਦੇ ਮਤਲਬ ਮੌਲਾਂ ਪਰ ਸ਼ੀਸ਼ੇ ਸਾਫ਼ ਕਰੇ ਕਰ- ਕਰੇ ਕਰੂੰਗੇ।
ਸੋ ਖੁਦਾ ਨਾ ਖਾਸਤਾ, ਜਿਸ ਤਰ੍ਹਾਂ ਕਿ ਦੱਸ ਰਹੇ ਹਨ ਵੀਰ ਜੀ ਕਿ ਡੱਲੇਵਾਲ ਸਾਹਿਬ ਦੀ ਹਾਲਤ ਕਾਫੀ ਗੰਭੀਰ ਦੱਸੀ ਜਾ ਰਹੀ ਹੈ, ਪਰ ਖੁਦਾ ਨਾ ਖਾਸਤਾ ਕੋਈ ਉੱਨੀ ਇੱਕੀ ਕੋਈ ਗੱਲ ਹੋ ਜਾਂਦੀ ਆ ਤਾਂ ਇਹ ਸੰਘਰਸ਼ ਹੋਰ ਵੀ ਤੇਜ਼ ਹੋਏਗਾ।
ਇਹ ਬਹੁਤ ਤੇਜ਼ ਹੋ ਜਾਊਗਾ। ਇਹ ਹਿੰਦੁਸਤਾਨ ਪੰਜਾਬ ਪੱਧਰ ਤੇ ਜਿਹੜੀ ਲਾ ਐਂਡ ਆਰਡਰ the situation ਹੈ, ਇਹ ਬਹੁਤ ਖਰਾਬ ਹੋ ਸਕਦੀ ਹੈ। ਇਹ ਕੇਂਦਰ ਸਰਕਾਰ ਦੀ ਮੁੱਖ ਜ਼ਿੰਮੇਵਾਰੀ ਹੈ। ਪੰਜਾਬ ਸਰਕਾਰ ਨੂੰ ਵੀ ਜਿਹੜਾ ਚੀਫ ਮਿਨਿਸਟਰ ਹੈ ਉਹਨੂੰ ਉੱਥੇ ਜਾ ਕੇ ਅ, ਡੱਲੇਵਾਲ ਸਾਹਿਬ ਨੂੰ ਬੇਨਤੀ ਕਰਨੀ ਚਾਹੀਦੀ ਵੀ ਤੁਸੀਂ ਦੱਸੋ ਅਸੀਂ ਤੁਹਾਡੀ ਕਿਆ ਮਦਦ ਕਰ ਸਕਦੇ ਹਾਂ, ਕਿਆ ਤੁਹਾਨੂੰ ਸਹਿਯੋਗ ਦੇ ਗੇ ਸਕ- ਦੇ ਸਕਦੇ ਹਾਂ, ਤੁਸੀਂ ਦੱਸੋ। ਅਸੀਂ ਬੇਨਤੀ ਕਰਦੇ ਹਾਂ ਜਿਹੜੀ ਭੁੱਖ ਹੜਤਾਲ ਹੈ ਉਹਨੂੰ ਚੱਕ ਲਓ ਤੁਸੀਂ, ਉਹ ਤੋਂ ਬਾਅਦ ਜਿਵੇਂ ਵੀ ਤੁਸੀਂ ਕਹੋਗੇ, ਜਿ- ਜਿੰਨੇ ਜੋਗੇ ਅਸੀਂ ਹੈਗੇ ਤੁਹਾਡੇ ਨਾਲ ਕੇਂਦਰ ਕੇਂਦਰ ਕੋਲ ਚੱਲੂਗੇ। ਔਰ ਆਪਣੇ ਤੌਰ ਤੇ ਗੱਲਬਾਤ ਵੀ ਜਾਣਦਾ, ਉਹਨਾਂ ਨੂੰ ਮਨਾ ਵੀ ਸਕਦਾ। ਇਹ ਘੇਸਲਮਾਰੀ ਬੈਠਾ ਸਵਾ ਮਹੀਨਾ ਹੋਣੇ ਵਾਲਾ, ਇਹ ਬਿਲਕੁਲ ਮਤਲਬ ਆਪਣੇ ਜੋ ਇਨਕਲਾਬੀ ਪਾਰਟੀ ਦਾ ਨਾਅਰੇ ਲਾ ਕੇ ਆਏ ਤੇ ਨਾ, ਇਹਨਾਂ ਨੇ ਇਹਦਾ ਆਪਣੇ ਪੰਜਾਬ ਦਾ ਸੱਤਿਆਨਾਸ਼ ਕਰਤਾ। ਇਸ਼ਤਿਹਾਰਾਂ ਪਰ ਕਿੰਨੀਆਂ ਐਡਾਂ ਦੇ ਦਿੱਤੀਆਂ। ਇੱਕ ਪਾਸਾ ਤਾਂ ਕਹਿੰਦੇ ਖਜ਼ਾਨਾ ਹੈ ਨਹੀਂ ਹੈ, ਜਦ ਐਡ ਦੇਣ ਦੀ ਲੋੜ ਹੀ ਨਹੀਂ ਹੈਗੀ, ਜਦ ਲੋਕਾਂ ਦਾ ਭਲਾ ਹੋ ਜਾਣਾ, ਰੁਜ਼ਗਾਰ ਮਿਲਣਾ, ਲੋਕਾਂ ਨੂੰ ਸਾਰਾ ਸਮਾਨ ਮਿਲਣਾ, ਇਹ ਹਰ ਕੰਮ ਤੇ ਪਿੱਛਾ ਹਟਿਆ।
ਅ, ਸ਼੍ਰੀ ਜਿਹੜਾ ਰੇਟ ਹੈ ਹਰ ਸਾਲ ਤੈਅ ਕਰਦੀ ਹੈ ਭਾ- ਭਾਰਤ ਸਰਕਾਰ ਜਾਂ ਪੰਜਾਬ ਸਰਕਾਰ, ਉਹ ਕਿਸ ਮੈਥਡ ਦੇ ਨਾਲ ਮਿਲਦੀ ਹੈ?
ਕਦੇ ਕਦੇ ਕਹਿੰਦਾ ਤਾਂ ਹਾਂਜੀ ਦੱਸੋ। ਇਹ ਜਿਹੜਾ ਤੈਅ ਕਰਦੀ ਹੈ ਨਾ, ਇਹ ਮਤਲਬ ਕਿਸਾਨ ਦੀ ਮਤਲਬ ਇੱਕ ਤਾਂ ਜਿਹੜੀ ਮਿਹਨਤ ਹੈ, ਲਗਾਨ ਹੈ ਸਾਰੇ ਪਰਿਵਾਰ ਦਾ, ਇੱਕ ਜਿਹੜੀਆਂ ਮਤਲਬ ਐਫ ਸੀ ਟੂ ਕਹਿੰਦੇ ਆ, ਇਹ ਫਾਰਮੂਲਾ, ਇੱਕ ਜਿਹੜੀਆਂ ਮਤਲਬ ਫਸਲਾਂ ਪਰ ਖਰਚ ਹੋ ਰਿਹਾ, ਉਹਦੇ ਨਾਲੋਂ ਸਾਨੂੰ ਪੰਜਾਹ ਪਰਸੈਂਟ ਵੱਧ ਮਿਲਣਾ ਚਾਹੀਦਾ, ਪੰਜਾਹ ਪਰਸੈਂਟ ਵੱਧ ਮਿਲਣਾ ਤੁਸੀਂ।
ਪੰਜਾਹ ਪਰਸੈਂਟ ਵੱਧ। ਇਹ ਉੱਨੀ ਸੌ ਪਝੱਤਰ ਦੇ ਵਿੱਚ ਐਮਐਸਪੀ ਇੰਦਰਾ ਗਾਂਧੀ ਵੱਲੋਂ ਲਾਗੂ ਕੀਤੀ ਸੀ ਦੋ ਫਸਲਾਂ ਤੇ, ਕਣਕ ਤੇ ਝੋਨੇ ਤੇ, ਤੇ ਉਸੇ ਹਿਸਾਬ ਨਾਲ ਤੁਹਾਨੂੰ ਐਮਐਸਪੀ ਮਿਲਦੀ ਹੈ, ਫਿਰ ਰੌਲਾ ਕਿਸ ਗੱਲ ਦਾ ਹੈ?
ਹਾਂਜੀ ਠੀਕ ਹੈ ਜੀ। ਇਹ ਰੌਲਾ ਮੱਕੀ ਪਰ, ਹੋਰ ਕਾਸੇ ਪਰ, ਬਹੁਤ ਫਸਲਾਂ ਜਿਨ੍ਹਾਂ ਪਰ ਐਮਐਸਪੀ ਹੈ ਨਹੀਂ। ਦੂਜੀ ਗੱਲ ਮੈਂ ਤੁਹਾਨੂੰ ਦੱਸਦਾ ਵੀ ਤਿੰਨ ਕੇ ਸੂਬਿਆਂ ਪਰ ਐਮਐਸਪੀ, ਐਸੋਂ ਤਾਂ ਇਹਨਾਂ ਨੇ ਉਹ ਵੀ ਸ਼ਰਮ ਲਾਤੀ, ਤਿੰਨ ਤਿੰਨ ਸੌ, ਚਾਰ ਚਾਰ ਸੌ, ਦੋ ਦੋ ਸੌ ਰੁਪਿਆ ਝੋਨੇ ਦੀ ਪਰ ਕੁਆਂਟਲ ਮਤਲਬ ਕਟੌਤੀ ਕੱਟੀ ਗਈ। ਉਹਦਾ ਸਿੱਟਾ ਇਹ ਨਿਕਲਦਾ ਕਿਸਾਨੀ ਖੇਤੀ ਛੱਡ ਕੇ ਦੌੜ ਜੂਗੀ ਆਪਣੇ ਆਪ ਹੀ।
ਇੱਕ ਪ- ਪਿੱਛੇ ਜੇ ਜਿਹੜਾ ਝੋਨਾ ਹੈ ਉਹ ਮੰਡੀਆਂ ਦੇ ਵਿੱਚ ਰੁਲਿਆ, ਉਹਦੇ ਬਾਰੇ ਤੁਸੀਂ ਕੀ ਵਿਚਾਰ ਰੱਖਦੇ ਹੋ ਕਿ ਉੱਥੇ ਕਿੱਥੇ ਪ੍ਰੋਬਲਮ ਆਈ ਹੈ?
ਉਹ ਕੇਂਦਰ ਦੀ ਤੀ, ਕੇਂਦਰ ਨੇ ਮਤਲਬ ਉਰੇ ਤੇ ਝੋਨਾ ਚੱਕਿਆ ਨਹੀਂ ਹੈਗਾ। ਪੰਜਾਬ ਸਰਕਾਰ ਦੀ ਤੀ, ਪੰਜਾਬ ਸਰਕਾਰ ਨੂੰ ਪਹਿਲਾਂ ਉੱਥੇ ਤੇ ਫੰਡ ਲੈਣਾ ਚਾਹੀਦਾ ਤਾ, ਇਹਨਾਂ ਨੇ ਡਿਲੇ ਕਰਿਆ ਉੱਥੇ ਤੇ ਫੰਡ ਉਹਨਾਂ ਨੇ ਜਦ ਦਿੱਤਾ ਨਾ ਲੇਟ ਦਿੱਤਾ। ਇਹ ਸਟੋਰਾਂ 'ਚ ਉੱਥੇ ਤੇ ਮੰਡੀਆਂ 'ਚ ਬਹੁਤ ਭੰਡਾਰ ਭਰ ਗਏ ਤੇ ਉਹ ਉੱਥੇ ਮਤਲਬ ਝੋਨਾ ਗਿਆ ਨਹੀਂ। ਉਹਦੇ 'ਚ ਦੋਹੇ ਸਰਕਾਰਾਂ, ਕੇਂਦਰ ਪੰਜਾਬ ਸਰਕਾਰ ਵੀ ਮਤਲਬ ਬਰਾਬਰ ਦੀ ਜ਼ਿੰਮੇਵਾਰੀ ਹੈ। ਇਹ ਚੀਫ ਮਿਨਿਸਟਰ ਜਿਹੜਾ ਭਗਵੰਤ ਮਾਨ ਤਾਂ ਇਹ ਅੱਖਾਂ ਅੱਖਾਂ ਮੀਚੀ ਸੁੱਤਾ ਪਿਆ ਤਾਂ ਜਦ ਇਹ ਤਿੰਨ ਤਿੰਨ ਸੌ ਰੁਪਏ, ਦੋ ਦੋ ਸੌ, ਚਾਰ ਚਾਰ ਸੌ ਰੁਪਏ ਵੀ ਨਵੇਂ ਸ਼ਹਿਰ ਕਰਨੀ ਕਟੌਤੀ ਪਰ ਕੁਆਂਟਲ 'ਚ ਝੋਨੇ ਦੀ ਹੋਈ। ਤੁਸੀਂ ਐਂ ਦੇਖ ਲਓ ਵੀ ਫਿਰ ਐਮਐਸਪੀ ਦਾ ਤਾਂ ਪਹਿਲਾਂ ਹੀ ਭੋਗ ਪੈ ਗਿਆ। ਅੱਜ
ਭਗਵੰਤ ਮਾਨ ਸਾਹਿਬ ਪਹਿਲਾਂ ਧਰਨਿਆਂ ਦੇ ਵਿੱਚ ਪਹੁੰਚਦੇ ਰਹੇ ਜਦੋਂ ਐਮਪੀ ਸੀਗੇ, ਤੇ ਹੁਣ ਸੀਐਮ ਨੇ, ਤੇ ਹੁਣ ਵੀ ਕੋਈ ਸਮਰਥਨ ਦਿੱਤਾ ਉਹਨਾਂ ਨੇ?
ਹਾਂਜੀ ਬਿਲਕੁਲ, ਹੁਣ ਤਾਂ ਆਵਾਜ਼ ਵੀ ਨਹੀਂ, ਮੈਂ ਕਹਿੰਦਾ ਵੀ ਕੋਈ ਟਵੀਟ ਵੀ ਨਹੀਂ ਕਰਿਆ, ਟਵੀਟ ਕਰਨੇ 'ਚ ਮਾਹਰ ਹੈ ਇਹ।
ਬਾਹਰ ਲੰਘਿਆ ਔਰ ਹੈ ਹੀ ਨਹੀਂ ਉਹ।
ਉਹਦੇ ਬਾਅਦ ਉੱਥੇ ਨਹੀਂ ਜਾ ਸਕੇ, ਡੱਲੇਵਾਲ ਸਾਹਿਬ ਕੋਲ ਨਹੀਂ ਜਾ ਸਕੇ। ਇਹ ਤਿੰਨ ਚਾਰ ਅੱਖਾਂ ਪੂੰਝਣ ਵਾਸਤੇ ਵਜ਼ੀਰ ਭੇਜਤੇ। ਜਿਹੜੀ ਸਾਡੇ ਹਲਕੇ ਦੀ ਐਮ ਐਲ ਏ ਹੈ, ਉਹ ਕਹਿੰਦੀ ਸੀ ਚੁਟਕੀ ਮਾਰ ਕੇ ਚੁਟਕੀ ਮਾਰ ਕੇ ਹੀ ਐਮਐਸਪੀ ਦੇ ਦੂਗੀ ਨਾ। ਹੁਣ ਚੁਟਕੀ ਵੀ ਉੱਡ ਗਈ, ਆਪ ਵੀ ਉੱਡ ਗਈ, ਐਮਐਸਪੀ ਵੀ ਉੱਡ ਗਈ। ਕਦੇ ਹਲਕੇ 'ਚ ਕੋਈ ਵਰਕਰ ਮੈਨੂੰ ਬਾਂਹ ਖੜੀ ਕਰਕੇ ਕਹਿ ਦੇਵੇ ਅਸੀਂ ਸਾਨੂੰ ਇਹ ਤਾਂ ਅਸੀਂ ਆਮ ਪਾਰਟੀ ਦੇ ਬੰਦੇ ਨਹੀਂ, ਅਸੀਂ ਰਵਾਇਤੀ ਪਾਰਟੀ ਨਾਲ ਸਾਡੀ ਵਿਚਾਰਧਾਰਾ ਹੋਰ ਹੈ, ਅਸੀਂ ਲੈਫਟ ਬੰਦੇ ਹਾਂ। ਸਾਨੂੰ ਐਂ ਤਾਂ ਵੀ ਤਬਦੀਲੀ ਆਊਗੀ। ਇਹ ਬੰਦੇ ਨੇ ਦਿਨ ਰਾਤ ਕਰਕੇ ਸਾਰਾ ਇਲਾਕਾ ਕਰਕੇ ਮਤਲਬ ਘੁੰਮਦੇ ਰਹੇ ਦਿਨ ਰਾਤ ਗੱਡੀਆਂ 'ਚ, ਇਹਨਾਂ ਨੇ ਮੁੜ ਕੇ ਸਾਰ ਨਹੀਂ ਲੱਤੀ ਹਲਕੇ 'ਚ।
ਸਾਨੂੰ ਲੱਗਦਾ ਵੀ ਇਹ ਜਿਹੜੀ ਅਗਲੀ ਸਰਕਾਰ ਕੋਈ ਵੀ ਬਣੇ ਉਹ ਇਸ ਮਸਲੇ ਦਾ ਹੱਲ ਕਰ ਸਕਦੀ, ਚਾਹੇ ਸੈਂਟਰ ਚਾਹੇ ਪੰਜਾਬ ਦੇ ਵਿੱਚ?
ਇੰਪੋਸੀਬਲ ਹੈ ਜੀ। ਇੱਕ ਵਪਾਰ ਵਿਸ਼ਵ ਸੰਤ ਆ, ਉਹਨਾਂ ਦੇ ਸਮਝੌਤੇ ਹੋਏ ਹੋਏ ਜਾਥੀ ਉਹਨਾਂ ਦੇ ਲక్ష్ਮਣ ਰੇਖਾ ਵਿੱਚ ਨਿਕਲਦੇ ਨਹੀਂ ਹੈਗੇ ਜਾਥੀ, ਇਹ ਬਹੁਤ ਔਖਾ ਕੰਮ ਹੈ। ਦੂਜੀ ਗੱਲ ਹੈ, ਮੈਂ ਤੁਹਾਨੂੰ ਗੱਲ ਦੱਸਾਂ, ਗੱਲ ਕਿਸਾਨੀ ਦੀ ਨਹੀਂ ਹੈਗੀ, ਗੱਲ ਹੈ ਜਿਹੜੀ ਸਾਰੀ ਉਹ ਨਾ ਮਤਲਬ ਇਹ ਅਮੀਰੀ ਗਰੀਬੀ ਦੀ ਲੜਾਈ ਹੈ। ਕਿਸਾਨ ਮਤਲਬ ਆਜ਼ਾਦੀ ਦੇ ਦੂਆ ਆਜ਼ਾਦੀ ਦੀ ਦੂਈ ਲੜਾਈ ਸ- ਦਾ ਅੰਦੋਲਨ ਸਾਰੇ ਮਤਲਬ ਚਾਹੇ ਦੁਕਾਨਦਾਰ ਹੈ, ਚਾਹੇ ਜ਼ਿਮੀਂਦਾਰ ਹੈ, ਚਾਹੇ ਗਰੀਬ ਹੈ, ਨੌਜਵਾਨ ਹੈ, ਜਿਨ੍ਹਾਂ ਨੂੰ ਰੁਜ਼ਗਾਰ ਨਹੀਂ ਮਿਲ ਰਿਹਾ। ਪਬਲਿਕ ਸੈਕਟਰ ਦਾ ਇਹਨਾਂ ਨੇ ਭੋਗ ਪਾ ਪਾਤਾ, ਅ, ਉਹ ਮਤਲਬ ਇਹਦੇ ਉਲਟ ਮਤਲਬ ਪ੍ਰਾਈਵੇਟ ਸੈਕਟਰ ਸਾਰ ਰਹੇ। ਯੂਨੀਵਰਸਿਟੀਆਂ, ਕਾਲਜ, ਸਕੂਲ, ਹਸਪਤਾਲ, ਆਮ ਬੰਦਾ ਨਾ ਇਲਾਜ ਕਰ ਕਰਾ ਸਕਦਾ, ਨਾ ਪਾਣੀ ਮਤਲਬ ਐਜੂਕੇਸ਼ਨ ਲੈ ਸਕਦਾ। ਜਿਹੜਾ ਪਾਣੀ ਹੈ ਉਹਦੇ 'ਚ ਵੀ ਕਾਰਪੋਰੇਟ ਘਰਾਣਿਆਂ ਦਾ ਕਬਜ਼ਾ ਹੋ ਗਿਆ। ਉਹ ਵੀ ਦੁੱਧ ਦੇ ਦੁੱਧ ਦੇ ਰੇ- ਰੇਟ ਤੱਕ, ਮਤਲਬ ਜਿਹੜਾ ਪਾਣੀ ਹੈ, ਦੁੱਧ ਦੇ ਉਹ- ਉਹਦੇ ਰੇਟ ਨਾਲ ਮਿਲ ਰਿਹਾ।
ਠੀਕ ਹੈ ਜੀ।
ਅਸੀਂ ਉੱਨੀ ਸੌ ਇਕਾਨਵੇਂ ਦਾ ਇਹ ਰੌਲਾ ਪਾਉਂਦੇ ਹਾਂ ਵੀ ਲੋਕ ਜਾਗਰੂਕ ਹੋ ਜਾਓ, ਜੋ ਲੋਕ ਜਾਗਰੂਕ ਹੋ, ਇਹ ਕਹਿੰਦੇ ਤੇ ਵੀ ਇਹ ਤਾਂ ਬਕਵਾਸ ਮਾਰਦੇ। Thank you, ਬਹੁਤ ਬਹੁਤ ਤੁਹਾਡਾ ਆਉਣ ਤੇ ਧੰਨਵਾਦ।
ਅੱਜ ਕਿਸਾਨਾਂ ਨੇ ਲਵਾਇਆ, ਜੋ ਸਾਡੀਆਂ ਸਤਿਕਾਰਯੋਗ ਯੂਨੀਅਨਾਂ ਬੈਠੀਆਂ ਹੈ ਖਨੌਰੀ ਅਤੇ ਸ਼ੰਭੂ ਬਾਰਡਰ ਤੇ, ਉਹਨਾਂ ਦੀ ਕਾਲ ਤੋਂ ਅੱਜ ਪੂਰੇ ਇਲਾਕੇ ਦੇ ਕਿਸਾਨ ਅੱਜ ਟੋਲ ਪਲਾਜ਼ਾ ਬੜੌਦੀ ਤੇ ਨਿਕਲੇ ਆ, ਕਿਉਂਕਿ ਆਪਾਂ ਦੇਖ ਰਹੇ ਹਾਂ ਵੀ ਜੋ ਅੰਨੀ ਬੋਲੀ ਸਰਕਾਰ, ਸੈਂਟਰ ਸਰਕਾਰ ਅਤੇ ਪੰਜਾਬ ਸਰਕਾਰ ਜੋ ਸੈਂਟਰ ਦੇ ਨਾਲ ਮਿਲ ਕੇ ਕਿਸਾਨਾਂ ਨਾਲ ਧਰੋਹ ਕਮਾ ਰਹੀ ਹੈ, ਉਹਦੇ ਰੋਸ ਦੇ ਵਿੱਚ ਅੱਜ ਕਿਸਾਨ ਸਾਰੇ ਪਿੰਡਾਂ 'ਚੋਂ ਅੱਜ ਟੋਲ ਪਲਾਜ਼ਾ ਬੜੌਦੀ ਦੇ ਇਕੱਤਰ ਹੋਏ। ਦੇਖੋ, ਜੋ ਪਹਿਲਾਂ ਤੁਸੀਂ ਪਬਲਿਕ ਦੀ ਗੱਲ ਕਰੀ ਹੈ, ਕਿਸਾਨਾਂ ਦੀ ਮਜਬੂਰੀ ਹੈ, ਕਿਉਂਕਿ ਦੇਖੋ ਜੋ ਦੇਸ਼ ਦਾ ਅੰਨ ਭਰਨ ਭੰਡਾਰ ਦੇਣ ਵਾਲਾ ਕਿਸਾਨ ਅੱਜ ਸਾਡੇ ਡੱਲੇਵਾਲ ਸਾਹਿਬ ਆਪ ਪੈਂਤੀ ਦਿਨਾਂ ਤੋਂ ਜੋ ਅੰਨ ਪੈਦਾ ਕਰਦੇ, ਉਹ ਆਪ ਭੁੱਖਣ ਭਾਣਾ ਬੈਠਾ ਹੈ। ਉਹਨੂੰ ਦੇਖਦੇ ਹੋਏ ਕਿਸਾਨਾਂ ਨੇ ਧਰਨਾ ਲਗਾਇਆ। ਜਿਹੜੀ ਪਬਲਿਕ ਦੀ ਗੱਲ ਹੈ, ਕਿਸਾਨਾਂ ਨੇ ਪਹਿਲਾਂ ਹੀ ਕਾਲ ਦਿੱਤੀ ਵੀ ਹੈ ਵੀ ਆਪਣਾ ਜੋ ਮਜਬੂਰੀ ਬਸ ਉਹਨਾਂ ਨੂੰ ਦੇਖੋ ਛੂਟ ਹੈ, ਜੋ ਕੋਈ ਬਿਮਾਰ ਹੈ, ਕੋਈ ਵਿਆਹ ਸ਼ਾਦੀ ਹੈ, ਤੇ ਬਾਕੀ ਆਪਣੇ ਇੱਕ ਦਿਨ ਘਰ ਰਹਿਣ, ਕਿਉਂਕਿ ਹਰੇਕ ਬੰਦਾ ਕਿਸਾਨਾਂ ਦੇ ਨਾਲ ਹੀ ਹੈ। ਜੋ ਇਕੋਨਮੀ ਉਹ ਕਿਸਾਨਾਂ ਦੇ ਨਾਲ ਚੱਲਦੀ ਹੈ। ਚਾਹੇ ਜੇ ਕਿਸਾਨ ਔਰ ਮਜ਼ਦੂਰ ਇਕੱਠੇ ਹੋਣਗੇ ਤਾਂ ਹੀ ਇਕੋਨਮੀ ਚੱਲੂਗੀ। ਤੋ ਸਾਡੀ ਮਜਬੂਰੀ ਅੱਜ ਵੀ ਤਾਂ ਕਰਕੇ ਕਿਸਾਨਾਂ ਨੇ ਧਰਨਾ ਲਾਇਆ ਵਾ।
ਸ਼੍ਰੀਮਾਨ ਜੀ, ਤੁਸੀਂ ਮਜ਼ਦੂਰਾਂ ਦੀ ਗੱਲ ਕੀਤੀ ਹੈ, ਕਿਸਾਨਾਂ ਨੂੰ ਤਾਂ ਐਮਐਸਪੀ ਮਿਲ ਜਾਣੀ, ਮਜ਼ਦੂਰਾਂ ਨੂੰ ਕੀ ਮਿਲੇਗਾ?
ਨਹੀਂ, ਮਜ਼ਦੂਰ ਵੀ ਦੇਖੋ ਕਿਸਾਨ ਦੇ ਨਾਲ ਹੀ ਹੈ ਨਾ। ਜੇ ਐਮਐਸਪੀ ਕਿਸਾਨਾਂ ਨੂੰ ਮਿਲੇਗੀ ਤਾਂ ਮਜ਼ਦੂਰ ਵੀ ਨਾਲ ਹੈ, ਤੇ ਮਜ਼ਦੂਰ ਔਰ ਕਿਸਾਨ ਦਾ ਇੱਕ ਗੱਠਜੋੜ ਹੈ, ਕਿਉਂਕਿ ਪਹਿਲਾਂ ਤੋਂ ਕਿਸਾਨ ਤੇ ਮਜ਼ਦੂਰ ਇਕੱਠੇ ਹੋ ਕੇ ਚੱਲਦੇ ਰਹੇ। ਸੋ ਜਿੱਥੇ ਕਿਸਾਨਾਂ ਦੀਆਂ ਮੰਗਾਂ ਪੂਰੀਆਂ ਹੋਣੀਆਂ ਤਾਂ ਮਜ਼ਦੂਰਾਂ ਦੀ ਵੀ ਨਾਲ ਬਹੁਤ ਹੋਣੀ।
ਗੱਲ ਇਸ ਤਰ੍ਹਾਂ ਹੀ, ਹੁਣ ਤੁਸੀਂ ਜਿਹੜੇ ਮਜ਼ਦੂਰਾਂ ਦੀ ਗੱਲ ਕੀਤੀ ਹੈ ਤੇ ਮਜ਼ਦੂਰ ਤਾਂ ਪੰਜਾਬੀ ਤੁਸੀਂ ਨਾਲ ਲੈ ਲਏ, ਤੇ ਜਿਹੜੇ ਮਜ਼ਦੂਰ ਤੁਸੀਂ ਘਰਾਂ ਭਈਏ ਰੱਖੇ ਹੋਏ ਆ ਜੀ, ਉਹਨਾਂ ਨੂੰ ਕਿਉਂ ਨਹੀਂ ਬੁਲਾਉਂਦੇ ਆਪਣੇ ਧਰਨਿਆਂ ਦੇ ਵਿੱਚ ਭਈਆਂ ਨੂੰ?
ਤੇ ਹਾਂ ਠੀਕ ਹੈ, ਅਸੀਂ ਤਾਂ ਕਹਿੰਦੇ ਉਹਨਾਂ ਨੂੰ ਵੀ ਆਉਣਾ ਚਾਹੀਦਾ।
ਨਹੀਂ ਲੈ ਕੇ ਆਇਆ ਕਰੋ ਟਰਾਲੀ ਚੜਾ ਕੇ, ਤੁਸੀਂ ਉਹਨਾਂ ਨੂੰ ਹੋਰ ਪਾਸੇ ਲੈ ਕੇ ਜਾਂਦੇ
ਨਹੀਂ, ਕਿਸਾਨ ਤਾਂ ਦੇਖੋ ਕੌਲੇ ਦੇ ਸਕਦੇ ਆ, ਜੋ ਅੱਜ ਕਿਸੇ ਨੂੰ ਘਰਾਂ ਤੋਂ ਤਾਂ ਬੁਲਾ ਕੇ ਹੀ ਲਿਆਏ ਕਿਸਾਨ, ਆਪ ਮੁਹਾਰੇ ਸਭ ਕਿਸਾਨ ਆਏ ਵੇ।
ਜੀ।
ਕੋਈ ਇੱਥੇ ਅੱਜ ਇਹ ਨਹੀਂ ਹੈਗਾ ਵੀ ਸੱਦਾ ਦੇ ਕੇ ਅਸੀਂ ਲੈ ਕੇ ਆਏ ਵੀ ਆਓ ਜੀ ਜ਼ਰੂਰ ਆਓ। ਅੱਜ ਤੁਸੀਂ ਇਲਾਕੇ ਦਾ ਦੇਖ ਲਓ, ਘੱਟੋ ਘੱਟ ਪੰਜਾਹ ਪਿੰਡਾਂ ਦੇ ਲੋਕ ਆਪ ਮੁਹਾਰੇ ਪਾਰਟੀ ਬਾਜ਼ੀਆਂ ਦੇ ਉੱਪਰ ਉੱਠ ਕੇ ਸਭ ਅੱਜ ਇਕੱਠੇ ਹੋ ਕੇ।
ਗੱਲ ਇਸ ਤਰ੍ਹਾਂ ਹੀ ਭਈ ਤੁਸੀਂ ਅਹ, ਪ੍ਰਵਾਸੀਆਂ ਨੂੰ ਕੰਮ ਦੇਈ ਜਾਂਦੇ ਹੋ ਤੇ ਜਿਹੜਾ ਲੋਕਲ ਮਜ਼ਦੂਰ ਹੈ ਉਹ ਵਿਹਲਾ ਕਰਿਆ ਹੋਇਆ ਹੈ ਤੇ ਉਹ ਘੱਟ ਪੈਸਿਆਂ ਦੇ ਉੱਪਰ ਕੰਮ ਕਰ ਲੈਂਦੇ, ਇਸ ਕਰਕੇ ਤੁਸੀਂ ਉਹ ਰੱਖ ਲੈਂਦੇ ਹੈ। ਕਈ ਵਿਚਾਰ ਹੈ ਕਿ ਵੀ ਇਹ ਸਾਡੇ ਨਾਲ ਧੱਕਾ ਹੋ ਰਿਹਾ ਹੈ।
ਦੇਖੋ, ਠੀਕ ਆ, ਕਿਤੇ ਨਾ ਕਿਤੇ ਤੁਹਾਡੀ ਗੱਲ ਮ, ਵੀ ਸਹੀ ਹੈ, ਪਰ ਇਹ ਹੈ ਵੀ ਮ- ਮਜ਼ਦੂਰ ਵੀ ਨਾਲ ਦੀ ਨਾਲ ਚਾਹੀਦੇ ਆ। ਮਜ਼ਦੂਰ ਤਾਂ ਹੀ ਲੋਕਾਂ ਦਾ ਕੰਮ ਤਾਂ ਤਾਂ ਹੀ ਚੱਲੂਗਾ ਨਾ।
ਜਿਹੜੇ ਲੋਕਲ ਮਜ਼ਦੂਰ ਨੇ, ਉਹਨਾਂ ਨੂੰ ਤੁਸੀਂ ਕਿਉਂ ਨਹੀਂ ਪ੍ਰੈਫਰ ਕਰਦੇ ਵੀ ਉਹ ਸਾਡੇ ਨਾਲ ਆ ਕੇ ਕ- ਕੰਮ ਕਰਾਉਣ?
ਨਹੀਂ, ਕਿਸਾਨ ਤਾਂ ਕਦੇ ਨਹੀਂ ਕਹਿੰਦਾ ਵੀ ਉਹਨਾਂ ਨੂੰ ਉਹ ਨਾ ਆਉਣ।
ਫਿਰ ਭਈਆਂ ਦੀ ਲੋੜ ਕਿਉਂ ਪੈ ਗਈ?
ਭਈਏ ਤਾਂ ਹੁਣ ਪਹਿਲਾਂ ਤੋਂ ਆਏ ਵੇ ਆ ਕ- ਉਰੇ ਪੰਜਾਬ 'ਚ, ਉਸ ਉਸ ਕਰਕੇ ਹੌਲੀ ਹੌਲੀ ਲੋਕ ਜਾਗਰਤ ਹੁੰਦੇ ਜਾਂਦੇ ਹੁਣ, ਅਵੇਅਰ ਹੋ ਰਹੇ ਲੋਕ ਨਾਲ ਦੀ ਨਾਲ।
ਕਿਸਾਨਾਂ ਦਾ ਜੀਨਸ ਬਦਲ ਬਦਲ ਹੋ ਚੁੱਕਿਆ ਹੈ। ਉਹ ਕਹਿੰਦੇ ਸਪਰਮ ਹੈ ਜਿਹੜਾ ਉਹ ਜਾ ਕੇ ਅ, ਜਿਹੜੇ ਅ, ਵੇਚਦੇ ਨੇ ਆਪਣੇ ਸਪਰਮ ਦਾ, ਜਿਹੜਾ ਪ੍ਰਵਾਸੀ ਭਈਆ ਸਪਰਮ ਵੇਚ ਰਿਹਾ ਹੈ। ਸਾਡੇ ਜੀਨਸ ਚੇਂਜ ਹੋ ਰਹੇ ਨੇ ਤੇ ਸਾਡੇ ਬੱਚੇ ਕੁੰਬੜਾ ਸੋਹਾਣੇ ਦੇ ਵਿੱਚ ਭਈਆਂ ਨੇ ਬੱਚੇ ਮਾਰੇ ਹੈ। ਜੇ ਕਿਸਾਨਾਂ ਨੇ ਪੰਜਾਬ ਦੇ ਵਿੱਚ ਵਾੜੇ, ਇਸੇ ਕਰਕੇ ਇਹ ਘਟਨਾਵਾਂ ਵਾਪਰ ਰਹੀਆਂ। ਤੁਸੀਂ ਇਹਨੂੰ ਕਿਵੇਂ ਦੇਖਦੇ ਹੋ?
ਨਹੀਂ, ਕਿਸਾਨ ਹੁਣ ਜਾਗਰਤ ਹੋ ਰਹੇ ਆ ਤੇ ਕੁੰਬੜੇ ਵਾਲੀ ਘਟਨਾ ਤੇ ਦੇਖ ਲਓ ਤੁਸੀਂ ਕਿੰਨੇ ਲੋਕ ਜਾਗਰਤ ਹੋਏ ਆ। ਲੁਧਿਆਣੇ 'ਚ ਬੁੱਢੇ ਨਾਲੇ ਤੇ ਧਰਨਾ ਲੱਗਿਆ, ਹਰੇਕ ਜਗ੍ਹਾ ਕਿਸਾਨ, ਹਰੇਕ ਚੀਜ਼ ਦੀ ਹੌਲੀ ਜਾਗਰਤੀ ਆਉਂਦੀ ਜਾ ਰਹੀ ਹੈ। ਜ਼ਰੂਰ ਇਹਨਾਂ ਬਾਰੇ ਵੀ ਕਿਤੇ ਸੋਚਿਆ ਜਾਊਗਾ।
ਇਹਨਾਂ ਇਹਨਾਂ ਵਾਸਤੇ ਤੁਹਾਡੇ ਅ, ਤੁਹਾਡੇ ਪੂਰੀ ਜਿਹੜੀ ਟੀਮ ਹੈ, ਉਹਦੇ ਵਾਸਤੇ ਕੀ ਪਲਾਨ ਹੈ ਕਿ ਇਹਨਾਂ ਨੂੰ ਕਿਵੇਂ ਇੱਥੋਂ ਕੱਢਣਾ ਜਾਂ ਕਿਵੇਂ ਕਿਸ ਤਰ੍ਹਾਂ ਦੀ ਸਟ੍ਰੈਟਜੀ?
ਦੇਖੋ, ਸਭ ਤੋਂ ਪਹਿਲਾਂ ਤਾਂ ਹਾਲੇ ਸੈਂਟਰ ਸਰਕਾਰ ਨਾਲ ਲੜਾਈ ਹੈ ਕਿਸਾਨਾਂ ਦੀ। ਸਭ ਤੋਂ ਪਹਿਲਾਂ ਤਾਂ ਜੋ ਸਾਨੂੰ ਅੱਜ ਮ- ਕਿਸਾਨਾਂ ਨੂੰ ਮਾਰਨ ਤੇ ਤੁਰੀ ਹੋਈ ਹੈ ਸੈਂਟਰ ਸਰਕਾਰ ਔਰ ਪੰਜਾਬ ਸਰਕਾਰ ਦੋਏ ਮਿਲੀ ਭੁਗਤ ਕਰਕੇ, ਹਾਲੇ ਸਭ ਤੋਂ ਪਹਿਲਾਂ ਟਾਰਗੇਟ ਹੈ ਸਾਡਾ ਸੈਂਟਰ ਨਾਲ ਲੜਾਈ ਹੈ।
ਸੱਠ ਬੱਚਿਆਂ, ਸੱਠ ਭਈਆਂ ਨੇ ਦੋ ਬੰਦੇ ਸੋਹਾਣੇ ਦੇ ਵਿੱਚ ਮਾਰੇ, ਉਹਨਾਂ ਬਾਰੇ ਤੁਹਾਡੀ ਕੀ ਵਿਚਾਰ ਹੈ ਜੀ?
ਦੇਖੋ, ਉਹਦੀ ਤਾਂ ਅਸੀਂ ਬਹੁਤ ਕੜੇ ਸਾਹਿਬ ਦੀ ਨਿਖੇਧੀ ਕਰਦੇ, ਬਹੁਤ ਉਹਨਾਂ ਨੇ ਗਲਤ ਕੰਮ ਕਰਿਆ ਵੀ ਉਹਨਾਂ ਨੂੰ ਕਰੜੀ ਤੋਂ ਕਰੜੀ ਸਜ਼ਾ ਮਿਲਣੀ ਚਾਹੀਦੀ ਹੈ ਕਾਨੂੰਨ ਦੇ ਹਿਸਾਬ।
ਨਾਲੇ ਪਿੰਡ ਤੁਹਾਡੇ ਮੁੱਦੋਂ ਹੈ, ਉੱਥੇ ਮਤੇ ਪਾਏ ਗਏ। ਇਸ ਤਰ੍ਹਾਂ ਦੇ ਮਤੇ ਹੋਰ ਪਿੰਡਾਂ 'ਚ ਕਿਉਂ ਨਹੀਂ ਪਾਏ?
ਮੈਂ ਤੁਹਾਨੂੰ ਦੱਸਿਆ ਹੀ ਪਹਿਲਾਂ ਵੀ ਕ- ਹੁਣ ਕਿਸਾਨ ਅਵੇਅਰ ਹੁੰਦਾ ਜਾ ਰਿਹਾ ਦਿਨ ਪਰ ਦਿਨ। ਹਾਲੇ ਤਾਂ ਫਿਲਹਾਲ ਸੈਂਟਰ ਨਾਲ ਮੈਂ ਤੁਹਾਨੂੰ ਪਹਿਲਾਂ ਹੀ ਦੱਸ ਚੁੱਕਿਆ ਵੀ ਇਹ ਲੜਾਈ 'ਚ ਉਲਝਿਆ ਵਾ ਕਿਸਾਨ, ਉਹ ਤੋਂ ਬਾਅਦ ਜ਼ਰੂਰ ਸੋਚਿਆ ਜਾਊਗਾ ਸਭ ਕਾਈ ਬਾਰੇ।
ਨਹੀਂ, ਜਦੋਂ ਜਦੋਂ ਇਹ ਇਹ ਵੱਡੀ ਬਿਮਾਰੀ ਹੋ ਜਾਏਗੀ, ਉਦੋਂ ਸੋਚੋਗੇ?
ਨਹੀਂ, ਮੈਂ ਤੁਹਾਨੂੰ ਦੱਸਿਆ ਵਾ, ਹੁਣ ਦੇਖੋ ਇਹ ਵਿਸ਼ਾ ਹੈ ਨਹੀਂ ਆਪਾਂ ਨੂੰ ਗੱਲ ਕਰਨ ਦਾ। ਅੱਜ ਵਿਸ਼ਾ ਹੈ ਜੋ ਸਾਡਾ ਕਿਸਾਨ ਡੱਲੇਵਾਲ ਸਾਹਿਬ ਪੈਂਤੀ ਦਿਨ ਤੋਂ ਮਰਨ ਵਰਤ ਤੇ ਬੈਠੇ ਆ। ਸਭ ਕਿਸਾਨਾਂ ਦਾ ਸਭ ਦਾ ਹਾਲੇ ਟਾਰਗੇਟ ਸਾਰੇ ਉੱਥੇ ਸੋਚ ਰਹੇ ਵੀ ਉਹ ਕਿਆ ਬਣੂਗਾ ਸਾਡੇ ਨਾਲ, ਕਿਆ ਹੋ ਰਿਹਾ। ਸਭ ਤੋਂ ਪਹਿਲਾਂ ਲੜਾਈ ਸਾਡੀ ਸੈਂਟਰ ਨਾਲ।
ਠੀਕ ਹੈ ਜੀ।
ਸੋ ਪਹਿਲਾਂ ਜੋ ਦਿੱਲੀ ਧਰਨਾ ਸੀਗਾ, ਉਸ ਵਿੱਚ ਸਾਰੇ ਕਿਸਾਨ ਜਥੇਬੰਦੀ ਇਕਜੁੱਟ ਸੀਗੀਆਂ, ਪਰ ਅੱਜ ਦੇ ਧਰਨੇ ਵਿੱਚ ਨਹੀਂ ਦੇਖਿਆ ਜਾ ਸਕਦਾ ਕਿ ਸਾਰੇ ਕਿਸਾਨ ਜਥੇਬੰਦੀ।
ਨਹੀਂ, ਅੱਜ ਤੁਸੀਂ ਦੇਖੋ, ਅੱਜ ਹਰੇਕ ਜੂਨੀਅਰ ਦਾ ਬੰਦਾ ਉਰੇ ਆਇਆ ਵਾ।
ਸੋ ਕਾਦੀਆਂ ਦਾ ਜੋ ਯੂਨੀਅਨ ਆ, ਉਹ ਸਾਨੂੰ ਦਿਖਾਈ ਨਹੀਂ ਦੇ ਰਹੀ ਕਿਤੇ ਵੀ।
ਨਹੀਂ, ਉਹ ਜਿਹੜੀਆਂ ਸਾਡੇ ਉਰੇ ਜੂਨੀਅਰ ਦੇਖੋ, ਸ਼ੇਰੇ ਪੰਜਾਬ ਜੂਨੀਅਰ ਤੋਂ ਸਾਡੇ ਦਲਜੀਤ ਸਿੰਘ ਜੀਤਾ ਜੀ ਮੋਹਾਲੀ ਜ਼ਿਲ੍ਹੇ ਦੇ ਪ੍ਰਧਾਨ ਨੇ, ਲੋਕ ਹਿੱਤ ਮਿਸ਼ਨ ਹੈ। ਜਿੰਨੀਆਂ ਵੀ ਜੂਨੀਅਰ ਆ ਮੇਰੇ ਸਾਹਮਣੇ ਤਾਂ ਅੱਜ ਸਾਰੀਆਂ ਉਰੇ ਇਕੱਠੀਆਂ ਹੋਈਆਂ ਨੇ। ਉਰੇ ਕੋਈ ਵਿਤਕਰਾ ਨਹੀਂ, ਕੋਈ ਇਸ ਤਰ੍ਹਾਂ ਨਹੀਂ ਲੱਗ ਰਿਹਾ ਵੀ ਕੋਈ ਜੂਨੀਅਰ ਨਹੀਂ ਆਈ। ਸਾਰੀਆਂ ਜੂਨੀਅਰ ਅੱਜ ਇਕੱਠੀਆਂ ਹੋਈਆਂ।
ਧੰਨਵਾਦ। ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਜੀ।
ਸੋ ਤੀਹ ਦਸੰਬਰ ਨੂੰ ਜੋ ਕਾਲ ਦਿੱਤੀ ਗਈ ਸੀ ਧਰਨੇ ਦੀ, ਸੋ ਕਿੰਨਾ ਕੁ ਸਮਰਥਨ ਮਿਲ ਰਿਹਾ ਹੈ ਅੱਜ ਦੇ ਧਰਨੇ?
ਪੂਰਾ ਭਰਪੂਰ ਸਮਰਥਨ ਹੈ। ਕੋਈ ਉੱਕਾ ਦੁੱਕਾ ਲੋਕ, ਕੁਝ ਏਜੰਸੀਆਂ ਦੇ ਛੱਡੇ ਹੋਏ ਜਾਂ ਪੰਜ ਚਾਰ ਪਰਸੈਂਟ ਜਿਹੜੇ ਬੇਸਮਝ ਲੋਕ ਹੁੰਦੇ, ਉਹ ਨਿਕਲੇ ਆ ਰੋਡਾਂ ਤੇ।
ਬਾਕੀ ਟੋਟਲ ਸ਼ਹਿਰਾਂ 'ਚ ਅਸੀਂ ਦੇਖਣਗੇ ਪੂਰੀਆਂ ਦੁਕਾਨਾਂ ਬੰਦ ਨੇ, ਸਭ ਨੇ ਆਪਣੇ ਕਾਰੋਬਾਰ ਬੰਦ ਕਰੇ ਹੋਏ ਆ। ਬਹੁਤ ਸਾਥ ਦਿੱਤਾ ਜੀ ਲੋਕਾਂ ਨੇ।
ਸੋ ਸਰਕਾਰਾਂ ਕਿਉਂ ਮਜਬੂਰ ਕਰ ਰਹੀਆਂ ਕਿਸਾਨਾਂ ਨੂੰ ਧਰਨੇ ਲਾਉਣ ਲਈ, ਕੀ ਕਾਰਨ ਹੈ?
ਸਰਕਾਰਾਂ ਦੇਖੋ ਕਾਰਪੋਰੇਟ ਘਰਾਣਿਆਂ ਨੂੰ ਮਜ਼ਬੂਤ ਕਰਨ ਖਾਤਰ ਜਿਹੜੀ ਇਹਨਾਂ ਨੇ ਇੱਕ ਪਾਲਿਸੀ ਬਣਾਈ ਹੋਈ ਹੈ, ਹਿੰਦੁਸਤਾਨ ਨੂੰ ਬਰਬਾਦੀ ਦੇ ਰਾਹ ਤੋਰ ਰਹੇ ਹੈ ਵੀ ਕਾਰਪੋਰੇਟ ਘਰਾਣਿਆਂ ਤੋਂ ਆਪਣਾ ਖਹਿੜਾ ਛਡਾਉਣ ਖਾਤਰ ਕਿਸਾਨਾਂ ਨੂੰ ਸੜਕਾਂ 'ਤੇ ਰੋਲਣਾ ਪੈਂਦਾ ਜੀ।
ਧੰਨਵਾਦ।